ਸਾਡੇ ਕੋਲੇ ਬਈ ਰੋਜ਼ ਬੰਦੇ ਆਉਂਦੇ ਆ ਟੁੱਟੇ ਹੋਏ, ਜਿਹੜੇ ਜਮੀ ਖਤਮ ਆ ਸੈਕਸ਼ੂਅਲੀ, ਮਤਲਬ ਕਹਿ ਲਓ ਵੀ ਐਂ ਹੱਥ ਬੰਨ੍ਹਦੇ ਆ ਵੀ ਵੀਰੇ ਜੋ ਮਰਜ਼ੀ ਕਰਾ ਲਾ। ਜਿਹੜਾ ਬੰਦਾ ਚਿੱਟੇ ਵਾਲਾ ਟੀਕਾ ਛੱਡ ਕੇ ਸਟੀਰੋਇਡ ਵਾਲੇ ਟੀਕੇ 'ਤੇ ਲੱਗ ਗਿਆ ਤਾਂ ਉਹ 'ਚ ਗਲਤ ਨਹੀਂ ਹੈਗਾ ਕੋਈ। ਕਿੱਥੇ ਉਹ ਆਪਦੇ ਸਰੀਰ ਨੂੰ ਮਾਰਨ ਲੱਗਿਆ ਹੋਇਆ ਸੀ, ਖਰਾਬ ਕਰਨ ਲੱਗਿਆ ਸੀ, ਕਿੱਥੇ ਉਹ ਆਪਦੇ ਸਰੀਰ ਨੂੰ ਇਹਦੇ ਨਾਲ ਕੈੜਾ ਕਰਨ ਲੱਗ ਗਿਆ, ਬਣਾਉਣ ਲੱਗ ਗਿਆ। ਅਤੇ ਦੂਜੀ ਗੱਲ ਹੋਰ ਮਤਲਬ ਮੈਡੀਸਨਸ ਹੁੰਦੀਆਂ ਹਾਰਮੋਨ ਬੈਲੈਂਸ ਕਰਨ ਦੇ ਲਈ। ਮੈਂ ਕਹਿੰਦਾ ਮੇਰੇ ਨਾਲ ਪੰਜ ਛੇ ਮੁੰਡੇ ਮਰ ਗਏ ਚਿੱਟਾ ਲਾ ਲਾ ਕੇ ਇੰਨੇ ਕੁ ਟਾਈਮ 'ਚ, ਠੀਕ ਆ। ਜਿਹੜੇ ਜਾਣੀ ਐਂ ਜਿਵੇਂ ਵੀ ਡੇਲੀ ਨਾਲ ਰਹਿਣਾ, ਉੱਠਣਾ ਬਹਿਣਾ, ਰਾਤ ਨੂੰ ਵੀ ਕਈ ਵਾਰ ਇਕੱਠੇ ਫਿਰੀ ਫੁਰੀ ਜਾਣਾ, ਇੱਕ ਦੋ ਦਿਨ ਘਰੇ ਨਹੀਂ ਆਉਣਾ, ਨਾਲ ਹੀ ਉਹਨਾਂ ਦੇ ਰਹਿਣਾ। ਪਰ ਜੇ ਕੋਈ ਆਮ ਬੰਦਾ ਕਿਸੇ ਨੇ ਮੋੜਾਂ 'ਤੇ ਖੜ੍ਹ ਕੇ ਡੌਲੇ ਦਿਖਾਉਣੇ ਆ, ਠੀਕ ਆ, ਕੋਈ ਵੀ ਕੁੜੀਆਂ 'ਚ ਵੀ ਠੁੱਕ ਬਣਾਉਣੀ ਆ, ਹਵਾ ਕਰਨੀ ਆ, ਉਹ ਲੈਂਦਾ ਬਈ ਉਹਦੇ ਵਰਗਾ ਮੈਂ ਕਹਿੰਦਾ ਮਹਾ ਮੂਰਖ ਕੋਈ ਨਹੀਂ। ਸਟੀਰੋਇਡ ਵੀਰੇ ਉਦੋਂ ਯੂਜ਼ ਹੁੰਦਾ ਜਦੋਂ ਬੰਦੇ ਦੀ ਮੈਡੀਕਲ ਕੰਡੀਸ਼ਨ ਸਹੀ ਨਹੀਂ ਹੁੰਦੀ, ਅਤੇ ਚਿੱਟੇ ਵਾਲਾ ਬੰਦਾ ਆਲਮੋਸਟ ਸੈਕਸ਼ੂਅਲੀ ਖਤਮ ਹੁੰਦਾ।
ਸਤਿ ਸ਼੍ਰੀ ਅਕਾਲ ਜੀ, Mitti ਚੈਨਲ ਤੇ ਸਵਾਗਤ ਹੈ ਤੁਹਾਡਾ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਬਹੁਤ ਸਾਰੇ ਅਜਿਹੇ ਨੌਜਵਾਨ ਨੇ ਜਿਹੜੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਨਾ ਚਾਹੁੰਦੇ ਨੇ ਤੇ ਬੋਡੀ ਬਿਲਡਿੰਗ ਦੀ ਦੁਨੀਆ ਦੇ ਵਿੱਚ ਆਪਣਾ ਨਾਮ ਕਮਾਉਣਾ ਚਾਹੁੰਦੇ ਨੇ, ਲੇਕਿਨ ਇਸ ਬੋਡੀ ਬਿਲਡਿੰਗ ਦੀ ਦੁਨੀਆ ਦੇ ਵਿੱਚ ਬਹੁਤ ਸਾਰੇ ਅਜਿਹੇ ਰਾਜ਼ ਵੀ ਨੇ ਜਿਹੜੇ ਲੋਕ ਜਾਣਦੇ ਵੀ ਨੇ। ਕਈ ਨੌਜਵਾਨ ਵੀ ਇਸ ਚੀਜ਼ ਨੂੰ ਜਾਣਦੇ ਨੇ ਕਿ ਅਗਰ ਬੋਡੀ ਬਿਲਡਿੰਗ ਦੇ ਵਿੱਚ ਆਏ ਆ ਤਾਂ ਬਹੁਤ ਕੁਝ ਖੋਣਾ ਵੀ ਪੈਂਦਾ ਹੈ। ਸੋ ਸਾਡੇ ਨਾਲ ਇੱਕ ਨੌਜਵਾਨ ਮੌਜੂਦ ਹੈ ਜਿਸ ਨੇ ਅ, ਇੰਡੀਆ ਦਾ ਨਾਮ ਰੌਸ਼ਨ ਕੀਤਾ ਹੈ ਔਰ ਮਿਸਟਰ ਏਸ਼ੀਆ ਦਾ ਖਿਤਾਬ ਵੀ ਜਿੱਤਿਆ ਹੈ, ਤੇ ਉਸ ਤੋਂ ਬਾਅਦ ਦੀ ਉਸ ਦੀ ਜਿਹੜੀ ਜ਼ਿੰਦਗੀ ਹੈ ਉਸ ਦੇ ਵਿੱਚ ਕੀ ਅ, ਬਦਲਾਅ ਆਏ ਨੇ ਔਰ ਕਿਸ ਤਰੀਕੇ ਦੇ ਨਾਲ ਜਿਹੜੀ ਜ਼ਿੰਦਗੀ ਉਸ ਦੀ ਚੱਲ ਰਹੀ ਹੈ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਇਸ ਦੇ ਨਾਲ ਨਾਲ ਅ, ਦੱਸ ਦਈਏ ਕਿ ਇਸ ਨੌਜਵਾਨ ਨੇ ਜਦੋਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ, ਬੋਡੀ ਬਿਲਡਿੰਗ ਦੀ ਸ਼ੁਰੂਆਤ ਕੀਤੀ, ਤਾਂ ਉਸ ਵੇਲੇ ਇਸ ਨੌਜਵਾਨ ਨੇ ਅ, ਰੇਹੜੀਆਂ ਤੇ ਅ, ਜਿਹੜਾ ਆਪਣਾ ਕੰਮ ਵੀ ਸ਼ੁਰੂ ਕਰਿਆ ਔਰ ਰੇਹੜੀ ਦੇ ਕੰਮ ਸ਼ੁਰੂ ਕਰਨ ਤੋਂ ਬਾਅਦ ਮਿਹਨਤ ਵੀ ਕੀਤੀ ਤੇ ਉਸ ਤੋਂ ਬਾਅਦ ਮਿਹਨਤ ਕਰਕੇ ਇਸ ਮੁੰਡੇ ਨੇ ਖਿਤਾਬ ਜਿਹੜਾ ਮਿਸਟਰ ਏਸ਼ੀਆ ਦਾ ਜਿੱਤਿਆ ਤੇ ਬੋਡੀ ਬਿਲਡਿੰਗ ਵੀ ਕਰਦਾ ਪਿਆ ਹੈ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਇਸ ਵੇਲੇ ਬਲਪ੍ਰੀਤ ਸਿੰਘ ਸੇਖੋਂ ਮੌਜੂਦ ਨੇ। ਸੇਖੋਂ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਨੂੰ।
ਅੱਛਾ ਸੇਖੋਂ ਵੀ, ਜਿਵੇਂ ਕਹਿੰਦੇ ਅ, ਤੁਸੀਂ ਰੇਹੜੀ ਲਾਈ ਨਾ, ਰੇਹੜੀ ਲਾ ਕੇ ਉਹਦੇ ਵਿੱਚ ਕੰਮ ਕੀਤਾ, ਉਹ ਕਾਹਦਾ ਕੰਮ ਸ਼ੁਰੂ ਕਰਿਆ ਸੀਗਾ ਪਹਿਲਾਂ?
ਤੁਹਾਨੂੰ ਦੱਸਦਾ ਬਾਈ, ਉਹਨਾਂ ਅਸਲ 'ਚ ਮੈਂ ਕੰਮ ਸ਼ੁਰੂ ਕਰਨਾ ਸੀਗਾ, ਚਾਹ ਦੀ ਰੇਹੜੀ ਲਾਉਣੀ ਸੀਗੀ ਅਤੇ ਸਮਾਨ ਸਾਰਾ ਲਿਆਂਦਾ, ਸਿਲੰਡਰ ਜਾਂ ਗੈਸ ਚੁੱਲ੍ਹਾ, ਚਾਹ ਪੱਤੀ ਦੇ ਦੋ ਤਿੰਨ ਡੱਬੇ ਲਿਆਂਦੇ ਵੱਡੇ, ਦੁੱਧ ਹੈ ਨਾ, ਸਾਰਾ ਕੁਛ।
ਅੱਛਾ,
ਪਰ ਉਹ ਐਟ the and ਜਿੱਥੇ ਲਾਉਣੀ ਸੀ ਉਹ ਬੰਦਾ ਕਹਿੰਦਾ ਜੀ ਮੈਂ ਦੁਕਾਨਾਂ ਪਾਉਣੀ ਆ, ਵੀ ਤੂੰ ਇੱਥੇ ਲਾਏਂਗਾ ਮਹੀਨਾ ਡੇਢ ਮਹੀਨਾ ਫਿਰ ਤੇਰੀ ਚੁਕਾਵਾਂਗੇ, ਵੀ ਫਾਇਦਾ ਨਹੀਂ ਕੋਈ। ਉਦੋਂ ਬਾਅਦ 'ਚੋਂ ਫਿਰ ਮੈਂ ਸ਼ੁਰੂ ਕੀਤੀ ਸੀ ਨੈਟਵਰਕ ਮਾਰਕੀਟਿੰਗ, ਬੰਦੇ ਜੋੜਨ ਵਾਲੇ ਜਿਹੜੇ ਹੁੰਦੇ ਆ।
ਓਕੇ।
ਉੱਥੇ ਚੰਗਾ ਜਾਣੀ ਪੰਜਾਹ ਸੱਠ ਹਜ਼ਾਰ 'ਚ ਕੁੰਡਾ ਕਰਾਇਆ ਕਰਜ਼ਾ ਕੁਰਜ਼ਾ ਚੱਕ ਕੇ, ਅਤੇ ਫਿਰ ਹੌਲੀ ਹੌਲੀ ਕੰਮ ਕੀਤੇ। ਮੈਂ ਗਿਆ ਸੀਗਾ ਗੱਡੀਆਂ ਦੀ ਏਜੰਸੀ 'ਚ ਵੀ ਬਾਈ ਰੱਖ ਲਓ, ਧੋ ਦਿਆ ਕਰਾਂਗੇ ਗੱਡੀਆਂ। ਉਹ ਬਣਿਆ ਹੀ ਨਹੀਂ ਬਾਈ ਸਬੱਬ, ਰੱਖਣ ਹੀ ਨਾ, ਪਤਾ ਨਹੀਂ ਕੀ ਹੋ ਗਿਆ ਜੀ।
ਧੋਣ ਦੇ ਲਈ ਵੀ ਉੱਧਰ?
ਹਾਂ, ਉਹ ਕਿਸੇ ਨੇ ਪਤਾ ਨਹੀਂ ਬਈ ਉਦੋਂ ਟਾਈਮ ਹੀ ਇਹੋ ਜਿਹਾ ਸੀਗਾ ਵੀ ਜਵਾਬ ਹੀ ਦੇ ਦਿਆ ਕਰਨ। ਫਿਰ ਮੈਂ ਕੱਪੜੇ ਵੇਚਣ ਵੂਚਣ ਵਾਲੀਆਂ ਦੁਕਾਨਾਂ 'ਤੇ ਹੀ ਪਤਾ ਕੀਤਾ ਜੀ ਬਈ ਵਧੀਆ ਕਰਾਂਗੇ ਵੀ ਵੇਚੂੰ ਮੈਂ, ਅਤੇ ਉਹ ਫੜ ਕੇ ਰੱਖ ਲਿਆ ਕਰਨ ਉਹ ਰੈਜ਼ੂਮੇ ਅਤੇ ਮੁੜ ਕੇ ਫਿਰ ਸੱਦਣੀ ਨਾ। ਅਤੇ ਫਿਰ ਐਂ ਹੌਲੀ ਹੌਲੀ ਕਰਦੇ ਕਿਤੇ ਮਿਲ ਗਈ ਸੀਗੀ ਕੰਪਨੀ ਸੀ ਡਿਜੀਟਲ ਮਾਰਕੀਟਿੰਗ, ਨੌ ਕੁ ਹਜ਼ਾਰ ਤਨਖਾਹ ਸੀ ਉੱਥੇ, ਉਹ ਵੀ ਕੱਟ ਕੁੱਟ ਲੈਂਦੇ ਹੁੰਦੇ ਸੀਗੇ, ਦੋ ਹਜ਼ਾਰ ਪੱਚੀ ਸੌ ਤੇਲ ਪੈ ਜਾਂਦਾ ਸੀਗਾ। ਉੱਥੇ ਫਿਰ ਕੀਤੀ ਤਿੰਨ ਚਾਰ ਮਹੀਨੇ ਜੋਬ। ਫਿਰ ਫਿਟਨੈਸ ਲਾਈਨ 'ਚ ਤਾਂ ਪਹਿਲਾਂ ਤੋਂ ਹੀ ਸੀਗੇ, ਪਰ ਫਿਰ ਇਹੀ ਪ੍ਰੋਫੈਸ਼ਨ ਬਣਾ ਲਿਆ ਇੱਥੋਂ ਹੀ। ਮੈਂ ਕਿਹਾ ਵੀ ਇਨਕਮ ਜਨਰੇਟ ਕਰਾਂਗੇ ਟ੍ਰੇਨਿੰਗ ਦੇ ਕੇ, ਡਾਈਟ ਪਲਾਨ, ਹੁਣ ਔਨਲਾਈਨ ਟ੍ਰੇਨਿੰਗ ਬਹੁਤ ਵਧੀਆ, ਮਤਲਬ ਕਹਿ ਲਓ ਵੀ ਦੁਨੀਆ ਹੀ ਪਲਟੀ ਪਈ ਆ ਪਹਿਲਾਂ ਨਾਲੋਂ ਤਾਂ ਬਾਈ।
ਬਹੁਤ ਜਾਣੀ ਕਿ ਸੌਖਾ ਹੋ ਗਿਆ ਅੱਗੇ ਨਾਲੋਂ ਜ਼ਿੰਦਗੀ ਜਦੋਂ ਦੀ ਮਿਸਟਰ ਏਸ਼ੀਆ ਜਿਹੜਾ ਖਿਤਾਬ ਜਿੱਤਣ ਤੋਂ ਬਾਅਦ।
ਹਾਂਜੀ, ਏਸ਼ੀਆ ਜਿੱਤਣ ਤੋਂ ਬਾਅਦ ਆਏ ਆ ਵੀਰੇ ਵੀ ਬ੍ਰਾਂਡ ਸਪਾਂਸਰਸ਼ਿਪਾਂ ਬਹੁਤ ਵਧੀਆ ਮਿਲਣ ਲੱਗ ਗਈਆਂ। ਜਿਵੇਂ ਪਹਿਲਾਂ ਟ੍ਰੇਨਿੰਗ ਤਾਂ ਉਦੋਂ ਵੀ ਆਉਂਦੀ ਸੀਗੀ, ਜਿਵੇਂ ਬਾਹਰਲੇ ਆਪਣੇ ਵੀਰ ਹੈ ਨਾ ਗਏ ਹੋਏ ਆ, ਟਰੱਕਾਂ ਵਾਲੇ ਆ ਕੈਨੇਡਾ ਅਮਰੀਕਾ 'ਚ, ਜਾਂ ਤੁਸੀਂ ਲਾ ਲਓ ਵੀ ਕੋਈ ਬੈਂਕ ਜੋਬ ਵੀ, ਜਾਂ ਸਾਰਾ ਦਿਹਾੜੀ ਖੜ੍ਹੀ ਰਹਿਣਾ ਖੜ੍ਹੇ ਰਹਿਣਾ ਹੈ ਨਾ ਬੰਦੇ ਨੇ, ਉਹ ਬੋਡੀ ਉਹੋ ਜਿਹੀ ਐ ਸਟਿਫ ਹੋ ਜਾਂਦੀ ਆ, ਜਾਂ ਹਾਰਮੋਨ ਇੰਬੈਲੈਂਸ ਹੋ ਜਾਂਦੇ ਆ। ਕੁੜੀਆਂ ਨੂੰ mostly P C O D, P C O S ਐਵੇਂ ਪ੍ਰੋਬਲਮ ਆਉਣ ਲੱਗ ਜਾਂਦੀ ਵੀ ਉਹਨਾਂ ਨੂੰ ਫਿਰ ਡਾਈਟ ਪਲਾਨ ਦੀ ਲੋੜ ਪੈਂਦੀ ਆ। ਅਤੇ ਇੱਧਰ ਇੰਡੀਆ 'ਚ ਵੀ ਆਪਣੇ ਜਿਵੇਂ ਬਹੁਤ ਇੰਡੀਆ 'ਚ ਵੀਰੇ ਐਂ ਯਾਰ ਵੀ ਗਰੀਬੀ ਮਾਰ ਜਾਂਦੀ ਆ ਬੰਦੇ ਨੂੰ। ਜੇ ਆਹ ਜਿਹੜੀ ਬਈ ਲਾਈਨ ਆ ਨਾ, ਬੋਡੀ ਬਿਲਡਿੰਗ ਹੋ ਗਈ, ਕਬੱਡੀ, ਭਲਵਾਨੀ, ਇਹ ਜ਼ਿਆਦਾਤਰ ਜਿਹੜੇ ਸਾਡੇ ਵਰਗੇ ਵੀ ਛੋਟੇ ਘਰਾਂ ਦੇ ਮੁੰਡੇ ਆ ਨਾ, ਵੀ ਜਿਹੜੇ ਛੋਟੇ ਘਰਾਂ ਦੇ ਮੁੰਡੇ ਆ ਵੀ ਉਹਨਾਂ ਨੂੰ ਜ਼ਿਆਦਾ ਸ਼ੌਂਕ ਹੁੰਦਾ ਵੀ ਇਹ ਵੀ ਅਸੀਂ ਵੀ ਜ਼ੋਰ ਵਾਲਾ ਕੰਮ ਆ ਜਿਹੜਾ ਉਹ ਜ਼ਿਆਦਾ ਪ੍ਰੈਫਰ ਕਰਦੇ ਆ। ਸੋ ਇੱਥੇ ਬਈ ਖੁਰਾਕ ਮਾਰ ਜਾਂਦੀ ਆ, ਬਾਹਰਲੇ ਥੋੜ੍ਹਾ ਜਿਹਾ ਅਫੋਰਡ ਕਰ ਲੈਂਦੇ ਆ। ਸੋ ਆਪਣਾ ਕੰਮ ਵਧੀਆ ਚੱਲੀ ਜਾਂਦਾ, ਇੱਧਰਲਿਆਂ ਨੂੰ ਵੀ ਆਪਾਂ ਵਧੀਆ ਗਾਈਡ ਕਰੀ ਜਾਂਦੇ, ਉੱਧਰਲਿਆਂ ਨੂੰ ਵੀ ਕਰੀ ਜਾਂਦੇ ਬਈ।
ਜਦੋਂ ਮਿਸਟਰ ਏਸ਼ੀਆ ਖੇਡਣ ਗਏ ਹੋ ਤੁਸੀਂ, ਹਨਾ, ਇਸ ਕੰਪੀਟੀਸ਼ਨ ਦੇ ਵਿੱਚ ਗਏ ਹੋ, ਤਾਂ ਉਸ ਵੇਲੇ ਏਸ਼ੀਅਨ ਕੰਟਰੀ ਸਾਰੀਆਂ ਹੀ ਉਹ ਮੌਜੂਦ ਸੀ ਕੰਪੀਟੀਸ਼ਨ 'ਚ ਕਿ ਕੋਈ ਕੋਈ ਕੰਟਰੀ ਸੀਗੀ ਏਸ਼ੀਅਨ ਜਿਹੜੀ?
ਜਿਵੇਂ ਵੀਰੇ ਮੰਨ ਲਓ ਚਾਈਨਾ ਸੀਗੀ, ਚਾਈਨਾ ਦੇ ਬੋਡੀ ਬਿਲਡਰ ਬਹੁਤ ਵਧੀਆ ਤਿਆਰੀ ਕਰਕੇ ਆਏ ਸੀਗੇ, ਅਤੇ ਫਿਲੀਪੀਨਸ ਸੀਗੇ, ਬਾਕੀ ਥਾਈਲੈਂਡ ਵਾਲੇ ਤਾਂ ਸੀਗੇ ਹੀ ਕਿਉਂਕਿ ਉਹਨਾਂ ਨੇ ਆਪਦੇ ਦੇਸ਼ 'ਚ ਕੰਪ ਕੰਪੀਟੀਸ਼ਨ ਔਰਗਨਾਈਜ਼ ਕਰਾਇਆ ਸੀਗਾ। ਇੰਡੀਆ ਤੋਂ ਸੀਗੇ ਯਾਨੀ ਗਿਆਰਾਂ ਬਾਰਾਂ ਮੁੰਡੇ ਮੈਨੂੰ ਲੱਗਦਾ ਆਪਣੇ ਪੰਜਾਬ ਵੱਲ ਦੇ ਸੀ, ਨੌਰਥ ਇੰਡੀਆ ਦੇ, ਫਿਰ ਸਾਊਥ ਦੇ ਸੀਗੇ ਪੰਦਰਾਂ ਸੋਲਾਂ ਮੁੰਡੇ ਉਹ ਕੇਰਲਾ ਵੱਲ ਦੇ। ਅਤੇ ਆਲਮੋਸਟ ਬਾਈ ਮੇਰੇ ਖਿਆਲ ਸੀਗੀਆਂ ਯਾਰ ਵੀਹ ਕੁ ਕੰਟਰੀਆਂ ਤੋਂ। ਹੁਣ ਹੁਣ ਉਦੋਂ ਬੰਦੇ ਦਾ ਨਾ ਵੀਰੇ ਪਾਣੀ ਪੂਣੀ ਛੱਡਿਆ ਹੁੰਦਾ, ਇੰਨਾ ਧਿਆਨ ਨਹੀਂ ਜਾਂਦਾ ਵੀ ਆਪਦਾ ਹੀ ਪਤਾ ਹੁੰਦਾ ਵੀ ਡਿੱਗੇ ਪਏ ਆ, ਵੀ ਐਕਸਰਸਾਈਜ਼ ਪੋਜ਼ਿੰਗ ਕਰ ਲਈ, ਅਗਲਾ ਕੰਪੀਟੀਸ਼ਨ ਇੰਨੇ ਵਜੇ, ਆਪਦੇ 'ਤੇ ਹੀ ਧਿਆਨ ਹੁੰਦਾ। ਪਰ ਵੀਹ ਕੁ ਮੇਰੇ ਹਿਸਾਬ ਨਾਲ ਕੰਟਰੀਆਂ ਹੋਣਗੀਆਂ ਉਦੋਂ।
ਯਾਨੀ ਕਿ ਉਦੋਂ ਜਿਹੜੇ ਤੁਹਾਡੇ ਟੋਟਲ ਲਾ ਕੇ ਚੱਲਦਾ ਵੀਹ ਕੁ ਜਾਣੇ ਤਾਂ ਹੋਣਗੇ ਇੰਡੀਆ ਦੇ ਵਿੱਚੋਂ, ਤਾਂ ਉਹਨਾਂ ਸਾਰਿਆਂ ਦੇ ਵਿੱਚੋਂ ਪਹਿਲੇ ਨੰਬਰ 'ਤੇ ਏਸ਼ੀਅਨ ਕੰਟਰੀਜ਼ ਦੇ ਵਿੱਚੋਂ ਖਿਤਾਬ 'ਚ ਤੁਸੀਂ ਜਿੱਤਿਆ ਵਾ।
ਹਾਂਜੀ, ਜਿਵੇਂ ਵੀਰੇ ਕੈਟਾਗਰੀਜ਼ ਹੁੰਦੀਆਂ ਵਾ ਆਪਣੇ, ਉਦੋਂ ਇੱਕ ਦੋ ਮੈਡਲ ਮੇਰੇ ਖਿਆਲ ਇੱਥੇ ਇੱਕ ਸ਼ਾਇਦ ਪੰਜਾਬ 'ਚ ਵੀ ਸੀ ਸ਼ਾਇਦ, ਅਤੇ ਉਹਨਾਂ ਦੇ ਵੀ ਵਧੀਆ ਸੀਗੇ ਕੇਰਲਾ ਵਾਲੇ ਸਾਈਡਾਂ 'ਚ। ਜਿਵੇਂ ਮੇਰੀ ਕਲਾਸਿਕ ਬੋਡੀ ਬਿਲਡਿੰਗ ਸੀਗੀ ਅਤੇ ਸਪੋਰਟਸ ਮਾਡਲ ਕੈਟਾਗਰੀ, ਦੋਨਾਂ 'ਚੋਂ ਮੈਡਲ ਆਏ ਸੀਗੇ। ਅਤੇ ਮੇਰੀ ਬੋਡੀ weight 'ਤੇ ਮਤਲਬ ਲਾਈਟ weight ਸੀ ਨਾ, ਮੈਂ ਘੱਟ weight 'ਚ ਖੇਡਿਆ ਸੀਗਾ। ਪਰ ਹੁਣ ਦੇਖੋ ਜਿਵੇਂ ਗੇਨਿੰਗ ਗੂਨਿੰਗ ਕਰ ਲਈ, ਅਗਲੀ ਗੇਰੀ ਹੁਣ ਹੈਵੀ weight 'ਚ ਖੇਡਾਂਗੇ ਜਾਂ ਓਪਨ 'ਚ ਖੇਡਾਂਗੇ, ਉਹਦੀ ਤਿਆਰੀ ਕਰਦੇ। ਤਾਂ ਹੀ ਮੈਂ ਪਿਛਲੇ ਸਾਲ 'ਚ ਕੋਈ ਵੀ ਕੰਪੀਟੀਸ਼ਨ ਨਹੀਂ ਕਰਿਆ, ਉਦੋਂ ਬਾਅਦ 'ਚੋਂ ਕੰਪੀਟੀਸ਼ਨ ਇੱਕ ਤਰ੍ਹਾਂ ਛੱਡ ਹੀ ਦਿੱਤੇ ਵੀ ਮੈਨੂੰ ਆਲਮੋਸਟ ਸਾਲ ਹੋ ਗਿਆ, ਜੁਲਾਈ 'ਚ ਸੀਗਾ ਆਹ ਸਾਲ ਹੋਣ ਵਾਲਾ, ਕੋਈ ਕੰਪੀਟੀਸ਼ਨ ਨਹੀਂ ਕੀਤਾ। ਸ਼ਾਇਦ ਆਹ ਸਾਲ ਦੇ ਐਂਡ ਤੱਕ ਵੀ ਨਾ ਕਰਾਂ, ਵੀ ਐਤਕੀ ਤੋਂ ਜਦੋਂ ਜਾਣਾ ਓਪਨ 'ਚ ਹੀ ਜਾਣਾ, ਵੀ ਸਰੀਰ ਪੂਰਾ ਵੀ ਮੋਢੇ ਮਾਢੇ ਵੱਡੇ ਕਰਕੇ weight ਨੱਬੇ ਤੋਂ ਪਲੱਸ ਹੁੰਦਾ ਵਾ, ਉਹਦੇ 'ਚ ਹੀ ਜਾਣਾ ਹੁਣ ਫਿਰ।
ਅੱਛਾ, ਇਹ ਕਹਿੰਦੇ ਆ ਵੀ ਜਿਹੜੇ ਬਾਡੀ ਬਿਲਡਿੰਗ ਕਰਦੇ ਆ ਵੀ ਉਹ ਇੰਜੈਕਸ਼ਨਸ ਵਗੈਰਾ ਲੈਂਦੇ ਨੇ ਨਾ, ਸਟੇਰੋਇਡ ਜਿਹੜੇ ਹੁੰਦੇ ਨੇ ਉਹ ਲਏ ਜਾਂਦੇ ਨੇ ਵੀ ਸਾਈਜ਼ ਜਿਹੜਾ ਗੇਨ ਹੋਵੇ ਜਾਂ ਸਾਨੂੰ ਸਟਰੈਂਥ ਮਿਲੇ ਉਸ ਦੇ ਲਈ, ਤੇ ਕਹਿੰਦੇ ਵੀ ਉਹਦੇ ਨਾਲ ਇੰਪੋਟੈਂਟ ਹੋ ਜਾਂਦਾ ਵਾ ਬੰਦਾ, ਵੀ ਸੈਕਸ ਲਾਈਫ ਟੋਟਲੀ ਉਹਦੀ ਡਿਫਰੈਂਟ ਹੋ ਜਾਂਦੀ ਆ, ਖਰਾਬ ਹੋ ਜਾਂਦੀ ਆ ਨਾ, ਵੀ ਐਦਾਂ ਵੀ ਹੁੰਦੀ ਆ ਚੀਜ਼ ਇਹ?
ਮੈਂ ਦੇਖੋ ਵੀਰੇ, ਤੁਹਾਨੂੰ ਮੈਂ ਆਪਦੀ ਵੀ ਐਗਜ਼ਾਮਪਲ ਦੱਸਦਾ ਵਾਂ ਅਤੇ ਜਿਹੜੇ ਹੋਰ ਮੁੰਡੇ ਆ ਉਹਨਾਂ ਦੀ ਵੀ। ਹੁਣ ਮੇਰੇ ਕੋਚ ਆ ਜਿਹੜੇ ਏ ਕੇ ਬਾਈ ਹੈ ਨਾ, ਤੁਹਾਨੂੰ ਪਤਾ ਵੀ ਜਾਣਦੇ ਹੋ ਤੁਸੀਂ, ਉਦੋਂ ਵੀ ਉਹਨਾਂ ਦਾ ਇੰਟਰਵਿਊ ਹੋਇਆ ਸੀਗਾ, ਉਹ ਹੈਗਾ ਡਾਕਟਰ, ਅਤੇ ਮੈਂ ਉਹਨਾਂ ਦੀ ਗਾਈਡੈਂਸ ਹੇਠ ਸਾਰਾ ਜੋ ਵੀ ਸਟੀਰੋਇਡ ਸਾਈਕਲ ਆ ਕੀ ਕੀਤੇ ਆ ਬਈ ਹੈ ਨਾ, ਕਰਨੇ ਪੈਂਦੇ ਸਾਡੀ ਬੋਡੀ ਜਿਹੜੀ ਬੋਡੀ ਬਿਲਡਿੰਗ ਆ ਇਹਦੇ 'ਚ ਹੈਗਾ ਹੀ ਆ ਇਹ ਚੀਜ਼ ਹੈ ਨਾ। ਅਤੇ ਉਹ ਚੀਜ਼ ਦੇ ਅਕੋਰਡਿੰਗ ਬਾਈ ਮੈਨੂੰ ਇੱਕ ਪਰਸੈਂਟ ਵੀ ਕਿਸੇ ਚੀਜ਼ ਦਾ ਫਰਕ ਨਹੀਂ ਪਿਆ। ਪਰ ਸਾਡੇ ਕੋਲੇ ਬਾਈ ਰੋਜ਼ ਬੰਦੇ ਆਉਂਦੇ ਆ ਟੁੱਟੇ ਹੋਏ, ਜਿਹੜੇ ਜਮ੍ਹਾਂ ਹੀ ਖਤਮ ਆ ਸੈਕਸ਼ੂਅਲੀ, ਮਤਲਬ ਕਹਿ ਲਓ ਵੀ ਐਂ ਹੱਥ ਬੰਨ੍ਹਦੇ ਆ ਵੀ ਵੀਰੇ ਜੋ ਮਰਜ਼ੀ ਕਰਾ ਲਾ, ਸਾਨੂੰ ਸੈੱਟ ਕਰ ਦੇ। ਬਾਈ ਕੋਲੇ ਬਹੁਤ ਮੁੰਡੇ ਆਉਂਦੇ ਆ। ਅਤੇ ਉਹ ਗੱਲ ਕਿੱਥੇ ਖਤਮ ਹੁੰਦੀ ਆ, ਜਿਹੜੇ ਬਈ ਦੋ ਚੀਜ਼ਾਂ ਵਾ, ਟਰਮਨ ਅਤੇ ਐਂਪ ਹੈ ਨਾ। ਹੁਣ ਜਦੋਂ ਬਈ ਅਸੀਂ ਬੋਡੀ ਬਿਲਡਿੰਗ ਕੰਪੀਟੀਸ਼ਨ 'ਤੇ ਗਏ, ਉੱਥੇ ਟੀਕੇ ਟੂਕੇ ਲਈ ਫਿਰਦੇ ਸੀਗੇ ਉਹ। ਅਸੀਂ ਤਾਂ ਚੱਲ ਸਾਡਾ ਤਾਂ ਮੇਰਾ ਤਾਂ ਪਹਿਲਾਂ ਹੀ ਬੰਦ ਹੋ ਗਿਆ ਸੀ ਪੰਦਰਾਂ ਵੀਹ ਦਿਨ ਪਹਿਲਾਂ ਜੋ ਵੀ ਸਾਈਕਲ ਸੀਗਾ, ਉਹ ਉੱਥੇ ਔਨ the support ਲਾ ਕੇ ਫੇਰ ਸਟੇਜ 'ਤੇ ਚੜ੍ਹ ਰਹੇ ਸੀ, ਪਰ ਉਹਨਾਂ ਨੂੰ ਇੰਨੇ ਰਿਜ਼ਲਟ ਨਹੀਂ ਆਉਂਦੇ। ਮੈਂ ਇਕੱਲੇ ਚੌਲ, ਸ਼ਹਿਦ ਜਾਂ ਕੋਕ ਪੀ ਕੇ ਜਿਹੜੇ ਮੇਰੇ ਮਸਲ ਹੈ ਨਾ ਨਿਕਲੇ, ਵੇਨਸ ਵਗੈਰਾ, ਉਹਨਾਂ ਨੂੰ ਉਹਦੇ ਨਾਲ ਵੀ ਇੰਨਾ ਰਿਜ਼ਲਟ ਨਹੀਂ ਆਇਆ, ਕਿਉਂਕਿ ਜਿਹੜੀ ਮੇਨ ਗੱਲ ਆ ਸਾਇੰਸ ਆ, ਜਿੱਥੇ ਤੱਕ ਨੌਲੇਜ ਆ ਵੀ ਕਿਵੇਂ ਬੋਡੀ ਨੂੰ ਆਪਾਂ ਘੁਮਾਉਣਾ, ਗੇਮ ਘੁਮਾਉਣੀ, ਕਿਵੇਂ ਇਹਨੂੰ ਆਪਾਂ ਖੋਲ੍ਹਣਾ ਔਨ the support ਹੈ ਨਾ ਵੀ ਸਟੇਜ ਦੇ ਲਈ, ਵੀ ਇੰਚ ਇੰਚ ਮਸਲ ਵੱਡਾ ਦਿਖਣ ਲੱਗ ਜਾਂਦਾ। ਉਹ ਮੇਰਾ ਚੌਲ, ਸ਼ਹਿਦ, ਕੋਕ ਜਾਂ ਪਾਣੀ ਨੇ ਕੰਮ ਕਰਤਾ। ਉਹਨਾਂ ਨੇ ਟੀਕੇ ਲਾਉਣੇ ਪਰ ਉਹਨਾਂ ਰਿਜ਼ਲਟ ਨਹੀਂ ਆਉਂਦਾ। ਉਹ ਗੱਲ ਉੱਥੇ ਹੀ ਨੌਲੇਜ 'ਤੇ ਆ ਕੇ ਮੁੱਕ ਜਾਂਦੀ ਹੈ। ਨੌਲੇਜ ਹੋਊਗੀ ਬਾਈ ਕੁਛ ਨਹੀਂ ਹੁੰਦਾ, ਪਰ ਜਿੱਥੇ ਨੌਲੇਜ ਹੈ ਨਹੀਂ। ਹੁਣ ਬਈ ਹਰੇਕ ਬੰਦੇ ਦੀ ਹੈ ਨਾ ਹਾਈਟ, ਵੇਟ, ਏਜ ਅਲੱਗ ਆ, ਮੈਟਾਬੋਲਿਕ ਰੇਟ ਅਲੱਗ ਆ, ਬੰਦੇ ਦੇ ਜੈਨੇਟਿਕਸ ਅਲੱਗ ਆ, ਜ਼ੋਰ ਕਿਵੇਂ ਦਾ ਲਾਉਂਦਾ, ਡੇਲੀ ਲਾਈਫ ਸਟਾਈਲ ਉਹ ਅਲੱਗ ਆ। ਉਸ ਅਕੋਰਡਿੰਗ ਜਦੋਂ ਬੰਦਾ ਕੋਲੇ ਖੜ੍ਹ ਕੇ ਸਮਾਨ ਕਰਦਾ ਸਟੀਰੋਇਡ, ਫੇਰ ਇਫੈਕਟ ਨਹੀਂ ਆਉਂਦੇ। ਪਰ ਜਿਵੇਂ ਹੁਣ ਕਿਸੇ ਨੇ ਬਾਈ ਦੂਰ ਬੈਠੇ ਨੇ, ਫਲਾਨੀ ਦੁਕਾਨ ਤੋਂ ਲੈ ਜਾ ਬਾਈ, ਇੰਨੇ ਐਮ ਐਲ ਲਾ ਲਈ, ਆਹ ਲਾ ਲਈ, ਉਹ ਲਾ ਲਈ, ਉਹ ਫਿਰ ਖਿਲਵਾੜ ਆ ਸਰੀਰ ਨਾਲ। ਬਹੁਤੀ ਲੰਬੀ ਗੇਮ ਨਹੀਂ ਹੈਗੀ ਫਿਰ ਇਹ, ਪੰਜ ਚਾਰ ਸਾਲਾਂ ਨੂੰ ਮਤਲਬ ਕਹਿ ਲਓ ਵੀ ਇਫੈਕਟ ਆਉਣਾ ਹੀ ਆਉਣਾ, ਵੀ ਆਉਣਾ ਹੀ ਆਉਣਾ ਬਈ, ਜੋ ਮਰਜ਼ੀ ਕਰ ਲਵੇ ਫਿਰ।
ਅੱਛਾ, ਇਹ ਜਿਵੇਂ ਤੁਸੀਂ ਕੰਪੀਟੀਸ਼ਨ ਦੇ ਲਈ ਗਏ, ਜਿੰਨੀਆਂ ਕੰਟਰੀਜ਼ ਤੁਸੀਂ ਆਈਆਂ, ਕੋਈ ਇੰਡੀਆ ਦੇ ਵਿੱਚ ਜਦੋਂ ਕੋਈ ਜਾਂਦਾ ਵੀ ਕੋਈ ਇੱਦਾਂ ਤਾਂ ਨਹੀਂ ਹੁੰਦਾ ਵੀ ਕਿੱਦਾਂ ਟਰੀਟ ਕਰਦੇ ਨੇ ਵੀ ਲੋਕ ਜਿਹੜੇ ਬਾਹਰਲੇ ਹੁੰਦੇ ਨੇ, ਵੀ ਜਦੋਂ ਤੁਸੀਂ ਪਹੁੰਚਦੇ ਹੋ ਉੱਥੇ ਕੰਪੀਟੀਸ਼ਨ ਲੜਨ ਦੇ ਲਈ?
ਮੈਂ ਵੀਰੇ ਥਾਈਲੈਂਡ ਗਿਆ ਸੀ ਅਤੇ ਉਦੋਂ ਬਾਅਦ 'ਚੋਂ ਮਲੇਸ਼ੀਆ ਮੈਂ ਗਿਆ ਸੀਗਾ ਬਾਈ ਨਾਲ ਹੈ ਨਾ, ਟੀਮ ਲੈ ਕੇ ਗਏ ਸੀਗੇ ਇੱਥੋਂ, ਏ ਕੇ ਬਾਈ ਦੇ ਨਾਲ ਮੈਂ ਗਿਆ ਸੀਗਾ। ਬਾਈ ਇੰਨੀਆਂ ਕੁ ਵਧੀਆ ਕੰਟਰੀਆਂ ਵਾ ਵੀ ਹੂਟਿੰਗ ਜਿਵੇਂ ਨਾ ਵੀ ਸਟੇਜ 'ਤੇ ਖੜ੍ਹਾ ਵਾ ਪਲੇਅਰ, ਇਕੱਲਾ ਪੋਜ਼ਿੰਗ ਲਈ ਹੁੰਦੀ ਆ ਇੱਕ ਨਾ, ਵੀ ਪਹਿਲਾਂ ਇਕੱਲੇ ਬੰਦੇ ਤੋਂ ਪੋਜ਼ਿੰਗ ਕਰਾਉਂਦੇ ਆ, ਆਪਦੀ ਮਰਜ਼ੀ ਨਾਲ ਪੋਜ਼ਿੰਗ ਕਰਨੀ ਹੁੰਦੀ ਹੈ ਜੱਜਿਸ ਮੂਹਰੇ। ਉਨੀਆਂ ਹੀ ਹੂਟਿੰਗਸ ਬਈ ਉਦੋਂ ਵੱਜਦੀਆਂ ਵਾ ਜਦੋਂ ਉਹਨਾਂ ਦਾ ਬੰਦਾ ਚੜ੍ਹਦਾ, ਉਨੀਆਂ ਹੀ ਆਪਣੇ 'ਤੇ ਵੱਜਦੀਆਂ। ਕਿਸੇ ਹੋਰ ਕੰਟਰੀ ਦਾ ਚੜ੍ਹ ਜਾਵੇ, ਉਨੀਆਂ ਹੀ ਤਾੜੀਆਂ ਵੀ, ਮਤਲਬ ਉਤਸ਼ਾਹਿਤ ਇੰਨਾ ਕਰਦੇ ਆ ਬੰਦੇ ਨੂੰ। ਇਹ ਨਹੀਂ ਵੀ ਹੂ ਹੂ ਵੀ ਬੰਦੇ ਨੂੰ ਡੀਮੋਟੀਵੇਟ ਕਰ ਦੋ ਵੀ ਸਾਡਾ ਸਾਡੇ ਬੰਦੇ ਨੇ ਆਉਣਾ, ਇਹ ਚੀਜ਼ ਨਹੀਂ ਉੱਥੇ ਦੇਖਣ ਨੂੰ ਮਿਲਦੀ।
ਜਿਵੇਂ ਤੁਸੀਂ ਆਪਦਾ ਗੱਲ ਕੀਤੀ ਵੀ ਚਾਹ ਦੀ ਰੇਹੜੀ ਲਾਉਣੀ ਸੀਗੀ, ਹੈ ਨਾ, ਤੇ ਕੋਈ ਵੀ ਨਹੀਂ ਆਇਆ ਸੀਗਾ ਉਸ ਵੇਲੇ ਵੀ ਮਦਦ ਕਰਨ ਦੇ ਲਈ ਵੀ ਯਾਰ ਚੱਲ ਕੋਈ ਯਾਰ ਦੋਸਤ ਹੀ ਆ ਜਾਂਦੇ ਨੇ ਜਾਂ ਹੋਰ ਆ ਜਾਂਦੇ ਨੇ ਵੀ ਯਾਰ ਤੂੰ ਕੰਮ ਤੋਰਨਾ ਆ, ਤੂੰ ਕੰਮ ਵਾਲੀ ਗੱਲ ਕੁਛ ਹੋਰ ਤੋਰ ਲੈ, ਤੇਰੀ ਹੈਲਪ ਕਰ ਦਿੰਦੇ ਆ ਆਪਾਂ, ਵੀ ਜ਼ਰੂਰੀ ਆਪਾਂ ਇਹ ਚਾਹ ਹੀ ਵੇਚਣੀ ਹੈ ਨਾ, ਵੀ ਇਹ ਚੀਜ਼ਾਂ ਕਈ ਜਾਣੇ ਕ- ਸੋਚ ਲੈਂਦੇ ਨੇ ਕਈ ਜਾਣੇ, ਹਾਲਾਂਕਿ ਜਿਹਨੇ ਮਿਹਨਤ ਕਰਨੀ ਉਹ ਨਹੀਂ ਸੋਚਦਾ ਹੁੰਦਾ ਚੀਜ਼ਾਂ। ਤਾਂ ਕੋਈ ਮਦਦ ਕਰਨ ਲਈ ਕੋਈ ਵੀ ਨਹੀਂ ਆਇਆ ਹੈਗਾ?
ਪਹਿਲਾਂ ਵੀਰੇ ਐਂ ਸੀਗਾ ਯਾਰ, ਸਾਡਾ ਫਰੈਂਡ ਸਰਕਲ ਮੇਰਾ ਹਜੇ ਵੀ ਉਹੀ ਆ, ਚੱਲ ਸਾਰੇ ਰੱਬ ਦੀ ਮਿਹਰ ਨਾਲ ਜਿਵੇਂ ਮੈਂ ਗਰੋ ਕੀਤਾ ਕਰ ਗਏ। ਪਹਿਲਾਂ ਤਾਂ ਬਈ ਇੰਨੇ ਵਾਲਾ ਹੈ ਹੀ ਨਹੀਂ ਸੀ ਕੋਈ ਹੈ ਨਾ ਵੀ ਹੈਲਪ ਹੁਲਪ ਕਰੇ। ਬਾਕੀ ਯਾਰ ਸੀਗੇ ਵੀਰੇ ਜਿਹੜੇ ਵੀ ਨਾਲ ਦੇ ਹੈ ਨਾ, ਕਹਿੰਦੇ ਸੀ ਵੀ ਤੂੰ ਦੱਸ ਕੀ ਚਾਹੀਦਾ ਤੈਨੂੰ, ਵੀ ਪੈਸੇ ਹੈ ਨਾ ਵੀ ਤੈਨੂੰ ਲੋੜ ਆ ਤੂੰ ਲੈ ਲੈ, ਕੋਈ ਗੱਲ ਨਹੀਂ। ਪਰ ਵੀਰੇ ਮੈਂ ਕਹਿੰਦਾ ਵੀ ਹੈ ਨਾ ਵੀ ਹੈਲਪ ਲੈਣ ਨਾਲੋਂ ਵੀ ਆਪਦੀ ਇੱਕ ਇਨਕਮ ਹੋਵੇ, ਵੀ ਬੰਦਾ ਥੋੜ੍ਹਾ ਕਮਾਵੇ ਆਪਦਾ ਹੋਵੇ। ਹੁਣ ਚਾਹ ਦੀ ਰੇਹੜੀ ਤੋਂ ਵੀਰੇ ਮੈਂ ਕਿਹੜਾ ਸਾਰੀ ਜ਼ਿੰਦਗੀ ਚਾਹ ਹੀ ਵੇਚੀ ਜਾਣੀ ਸੀ। ਮੈਨੂੰ ਐਂ ਸੀਗਾ ਵੀ ਵੇਚੀਏ ਹੌਲੀ ਹੌਲੀ ਹੈ ਨਾ, ਉੱਥੇ ਥੋੜ੍ਹਾ ਜਿਹਾ ਹੋਰ ਨਾਲ ਕੋਈ ਚੀਜ਼ ਲਾ ਲਾਂਗੇ ਖਾਣ ਨੂੰ, ਫਿਰ ਇੱਕ ਰੈਸਟੋਰੈਂਟ ਟਾਈਪ ਬਣਾ ਲਾਂਗੇ, ਵੀ ਉੱਥੋਂ ਪੈਸੇ ਪੂਸੇ ਕਮਾ ਕੇ। ਮੇਰਾ ਵੀ ਐਂ ਇਰਾਦਾ ਵੀਰੇ, ਜਿਵੇਂ ਹੁਣ ਵੀ ਮੈਂ ਗਰੋ ਕਰੀ ਜਾਂਦਾ, ਇਨਵੈਸਟਮੈਂਟ ਕਰਦਾ, ਠੀਕ ਆ, ਆਪਦੇ ਬਿਜ਼ਨਸ ਆਪਦੇ ਸਰੀਰ 'ਤੇ ਲਾਉਂਦਾ ਵਾਂ, ਅਤੇ ਉਹ ਹੌਲੀ ਹੌਲੀ ਕਰਕੇ ਬਈ ਵੱਡਾ ਪਹਿਲਾਂ ਉਹਨੂੰ ਕਰੋ ਬਿਜ਼ਨਸ ਨੂੰ, ਫਿਰ ਉੱਥੋਂ ਖਾਣਾ ਸਟਾਰਟ ਕਰੋ। ਸੋ ਇਸੇ ਕਰਕੇ ਮੈਂ ਬਈ ਮਤਲਬ ਅੜੀਅਲ ਜਿਹਾ ਵਾਂ। ਮੇਰੇ ਘਰ ਦੇ ਵੀ ਉਦੋਂ ਕਹਿੰਦੇ ਹੁੰਦੇ ਸੀਗੇ ਵੀ ਤੂੰ ਬਈ ਜੋ ਕਰਨਾ ਕਰ, ਵੀ ਨਾ ਅਸੀਂ ਤੇਰੇ ਨਾਲ ਆ, ਵੀ ਨਾ ਤੂੰ ਸਾਨੂੰ ਕਹਿ ਨਾ ਸਾਨੂੰ ਦੱਸ, ਵੀ ਜਿਹੜਾ ਉਹ ਕਰਨਾ ਕਰ। ਵੀ ਮਤਲਬ ਵੀ ਦਿਮਾਗ ਤੋਂ ਬਈ ਥੋੜ੍ਹਾ ਜਿਹਾ ਪੈਦਲ ਜਿਹਾ ਹੋਣਾ ਪੈਂਦਾ ਜੇ, ਵੀ ਵੀ ਅੜੀ ਜਿਹੀ ਪਕਾਵੇ ਬੰਦਾ, ਫੇਰ ਗਰੋ ਕਰਦਾ ਹੌਲੀ ਹੌਲੀ। ਹੁਣ ਤੁਸੀਂ ਬਈ ਮੇਰੇ ਕੋਲ ਆਏ ਹੈ ਨਾ ਇੰਟਰਵਿਊ ਲੈਣ, ਕਿੰਨੇ ਕੁ ਜਣਿਆਂ ਕੋਲ ਤੁਸੀਂ ਜਾਂਦੇ ਹੋ ਹੈ ਨਾ, ਉਹ ਦਿਮਾਗ ਤੋਂ ਥੋੜ੍ਹਾ ਜਿਹਾ ਕਰੈਕ ਜਿਹਾ ਹੋ ਕੇ ਚੱਲੀ ਚਲੋ, ਬਸ ਇੰਨਾ ਕੁ ਆ ਵੀ ਗਲਤ ਪਾਸੇ ਨਾ ਕਰੈਕ ਹੋਇਓ, ਫਿਰ ਕੰਮ ਖਰਾਬ ਆ, ਫਿਰ ਡਾਊਨ ਆ। ਜੇ ਤੁਸੀਂ ਆਪਦੇ 'ਤੇ ਯਕੀਨ ਕਰ ਲਿਆ ਵੀ ਹਾਂ ਯਾਰ ਆਹ ਗੱਲ ਕਰਨੀ ਆ ਬਈ, ਫਿਰ ਦੇਖੋ ਮੈਂ ਦੋ ਚੀਜ਼ਾਂ ਲੈ ਕੇ ਚੱਲਦਾ ਹੁੰਦਾ ਬਾਈ ਵੀ, ਏਕੇ ਬਾਈ ਜਿਹੜਾ ਉਹ ਮੈਨੂੰ ਉਹਨੇ ਤਾਂ ਤਿਆਰ ਕੀਤਾ ਵੀ ਮੇਰੇ 'ਚੋਂ ਚੀਜ਼ ਸੀਗੀ। ਮੈਂ ਕਹਿੰਦਾ ਹੁੰਦਾ ਵੀ ਜਾਂ ਜਿੱਤ ਜਾਂਗੇ ਜਾਂ ਮਰ ਜਾਂਗੇ, ਕੋਈ ਵੀ ਚੀਜ਼ ਆ, ਹਾਰਨ ਵਾਲਾ ਵੀ ਵਿੱਚ ਪੁਆਇੰਟ ਹੀ ਨਾ ਲੈ ਕੇ ਆਓ। ਕੋਈ ਵੀ ਹੁਣ ਮੇਰੇ ਬਰਾਬਰ ਖੜ੍ਹਾ, ਮੈਂ ਉਹ ਜਿੱਤਣ ਨੂੰ ਖੜ੍ਹਾ ਅਤੇ ਹਾਰ ਵੀ ਸਕਦਾ, ਮੈਂ ਖੜ੍ਹਾ ਸਿਰਫ ਜਿੱਤਣ ਨੂੰ ਜਾਂ ਮਰਨ ਨੂੰ, ਮੈਂ ਜਿੱਤੂੰਗਾ ਕਿਉਂਕਿ ਮੇਰੀ ਜ਼ਿੰਦਗੀ ਅਤੇ ਮੌਤ 'ਤੇ ਆ ਗਈ ਗੱਲ। ਆਹ ਚੀਜ਼ ਮੈਂ ਲੈ ਕੇ ਚੱਲਦਾ ਹੁੰਦਾ ਤਾਂ ਬਈ ਵਧੀਆ ਜਾਂਦੇ ਆ।
ਤੇ ਇਹ ਅ, ਤੁਹਾਡੇ ਕੋਚ ਕਦੋਂ ਮਿਲੇ ਸੀ ਤੁਹਾਨੂੰ, ਕਿੰਨੇ ਸਾਲ ਹੋ ਗਏ?
ਕੋਚ ਵੀਰੇ ਦੋ ਕੁ ਸਾਲ ਹੋ ਗਏ ਮੈਂ ਕਹਿੰਦਾ, ਅਤੇ ਜਾਣਦਾ ਤਾਂ ਮੈਂ ਦੋ ਹਜ਼ਾਰ ਸੋਲਾਂ ਸਤਾਰਾਂ ਦਾ ਵਾਂ। ਹੁਣ ਮੁੱਲਾਂਪੁਰ ਏਰੀਆ ਹੈ ਨਾ, ਉਹ ਬਾਰਾਂ ਤੇਰਾਂ ਕਿਲੋਮੀਟਰ ਪੈ ਜਾਂਦਾ ਇੱਥੇ ਹੰਬੜਾਂ ਤੋਂ। ਬਾਈ ਦਾ ਨਾਮ ਉਦੋਂ ਵੀ ਬਹੁਤ ਸੀਗਾ ਦੋ ਹਜ਼ਾਰ ਸੋਲਾਂ ਸਤਾਰਾਂ 'ਚ, ਅਸੀਂ ਨਵੇਂ ਨਵੇਂ ਜਿੰਮ ਲੱਗੇ ਸੀਗੇ, ਮੈਂ ਪੰਦਰਾਂ 'ਚ ਲੱਗਿਆ ਸੀਗਾ। ਕਹਿੰਦੇ ਵੀ ਐਂ ਕੀ ਆ, ਕਿ ਉੱਥੇ ਟ੍ਰੇਨਰ ਆ ਇੱਕ ਵੀ ਐਂ ਵੀ ਬਹੁਤ ਵਧੀਆ ਬੰਦਾ ਤਿਆਰ ਕਰਦਾ। ਚਲੋ ਵੀਰੇ ਨਹੀਂ ਸਬੱਬ ਬਣਿਆ ਇੱਧਰ ਨੂੰ ਆਉਣ ਦਾ, ਕਿਉਂਕਿ ਉਦੋਂ ਉਮਰ ਘੱਟ ਸੀਗੀ, ਦੂਰ ਪੈ ਜਾਂਦਾ ਸੀਗਾ। ਫਿਰ ਮੈਂ ਆਪ ਆ ਲਾਈਨ 'ਚ ਆ ਗਿਆ, ਫਿਰ ਮੈਨੂੰ ਹੋ ਗਈ ਮੈਂ ਆਪਦੇ ਆਪਦੇ ਟ੍ਰੇਨਰ ਆ, ਮੈਂ ਕਦੇ ਕਿਸੇ ਕੋਲ ਜਾਵਾਂ। ਫਿਰ ਵਿਆਹ 'ਤੇ ਮਿਲੇ ਸੀਗੇ ਮੁੰਡੇ ਦੇ, ਉਹ ਮਿਊਚੁਅਲ ਫਰੈਂਡ ਆ ਸਾਡਾ ਮੇਰਾ, ਯਾਨੀ ਬਹੁਤ ਬਚਪਨ ਦਾ ਦੋਸਤ ਹੀ ਆ। ਅਤੇ ਉੱਥੋਂ ਫਿਰ ਜਦੋਂ ਗੱਲਾਂ ਬਾਤਾਂ ਹੋਈਆਂ ਸਾਡੀ, ਬੌਂਡਿੰਗ ਹੀ ਬਹੁਤ ਬਹਿ ਗਈ, ਬਾਈ ਨੂੰ ਨੌਲੇਜ ਹੀ ਮੇਰੇ ਤੋਂ ਕਿਤੇ ਜ਼ਿਆਦਾ ਸੀਗੀ। ਅਤੇ ਮੈਂ ਕਿਹਾ ਨਹੀਂ ਵੀ ਜਾਊਂਗਾ ਮੈਂ। ਅਤੇ ਫਿਰ ਹੌਲੀ ਹੌਲੀ ਪਰਸਨਲੀ ਇੰਨਾ ਕਨੈਕਟ ਹੋ ਗਏ, ਫੈਮਲੀਅਰ ਹੈ ਨਾ ਵੀ ਇੰਨੇ
ਤੇ ਤੁਹਾਨੂੰ ਤਿਆਰ ਕਰਨਾ ਸ਼ੁਰੂ ਕਰਤਾ ਇੱਕ ਤਰ੍ਹਾਂ ਕੰਪੀਟੀਸ਼ਨ ਦੇ ਲਈ।
ਤਿਆਰ ਕਹਿ ਲਓ ਵੀ ਜਾਣੀ ਵੀਰੇ ਵੀ ਕੋਈ ਗੱਲ ਹੀ ਨਹੀਂ ਦੋ ਦੋ ਨੰਬਰ ਦੀ ਰਹੀ, ਕੋਈ ਓਹਲਾ ਨਹੀਂ ਰਿਹਾ ਵੀ ਜੋ ਹੁੰਦਾ ਮੈਂ ਦੱਸ ਦਿੰਦਾ ਹੈ ਨਾ, ਵੀ ਬਾਈ ਨੂੰ ਕੋਈ ਪ੍ਰੋਬਲਮ ਆ ਮੇਰੇ ਨਾਲ ਡਿਸਕਸ ਕਰ ਲੈਂਦੇ ਆ। ਅਤੇ ਤਿਆਰ ਤਾਂ ਬਈ ਨਾਲ ਦੀ ਨਾਲ ਕਰੀ ਹੋਈ ਜਾਂਦੇ ਆ। ਉਹ ਤਾਂ ਜਿਵੇਂ ਬਾਹਲੇ ਬੰਦੇ ਨਹੀਂ ਹੁਣ ਫੜੇ ਹੋਏ, ਜਿਵੇਂ ਇੱਕ ਮੈਂ ਆ, ਇੱਕ ਬਾਈ ਦਾ ਬ੍ਰਦਰ ਆ, ਉਹ ਮੇਰੇ ਤੋਂ ਬਾਅਦ 'ਚੋਂ ਤਿਆਰ ਹੋਇਆ, ਅਤੇ ਇੱਕ ਦੋ ਮੁੰਡੇ ਹੋਰ ਆ। ਅਤੇ ਬਾਕੀ ਜਾਣੀ ਟ੍ਰੇਨਿੰਗ ਲੈਣ ਵਾਲੇ ਤਾਂ ਵਾਧੂ ਆ, ਪਰ ਜਿਨ੍ਹਾਂ ਨਾਲ ਦਿਲੋਂ ਕਨੈਕਸ਼ਨ ਜਿਹਾ ਵਾ ਵੀ ਟ੍ਰੇਨਿੰਗ ਵਾਲੀ ਗੱਲ ਹੀ ਨਹੀਂ ਕੋਈ, ਵੀ ਕਰਨਾ ਤਾਂ ਕਰਨਾ ਹੀ ਆ, ਗਾਲਾਂ ਕੱਢ ਦੇਣੀਆਂ, ਮਾਰ ਦੇਣਾ, ਮੁੱਕਾ ਮਾਰ ਦੇਣਾ ਵੀ। ਹਾਂ ਹਾਂ ਬਈ, ਜਿਵੇਂ ਹੁਣ ਸਕੇਲ ਜਿਹਾ ਰੱਖਿਆ ਹੋਇਆ ਇੱਥੇ, ਮੈਂ ਲੁਕੋ ਦਿੰਦਾ ਹੁੰਦਾ ਕਈ ਵਾਰੀ।
ਮਾਰਦੇ ਹੁੰਦੇ ਨੇ
ਉਹ ਬਈ ਐਕਸਰਸਾਈਜ਼ ਇੰਨੀ ਜ਼ਿਆਦਾ ਹਾਰਡ ਹੋ ਜਾਂਦੀ ਵੀ ਬੰਦਾ ਐਂ ਕੰਬਣ ਲੱਗ ਜਾਂਦਾ। ਜਿਵੇਂ ਬੈਂਚ ਲਾਉਂਦੇ ਹਾਂ, ਲਾਈ ਚੱਲੋ ਲਾਈ ਚੱਲੋ, ਵੀ ਬਾਹਾਂ ਸੁੰਨ ਫਿਰ ਵੀ ਲਾਈ ਚੱਲੋ, ਉਹ ਫਿਰ ਛਾਤੀ 'ਤੇ ਕਦੇ ਪੈ ਗਈ, ਕਦੇ ਪਿੱਛੇ ਪੈ ਗਈ, ਕਦੇ ਗਿੱਚੀ 'ਚ ਪੈ ਗਈ, ਉਹਦਾ ਨਹੀਂ ਫਿਰ ਪਤਾ ਲੱਗਦਾ।
ਉਸਤਾਦ ਦੀ ਕੁੱਟ ਕਹਿੰਦੇ ਵੀ ਖਾਣੀ ਜ਼ਰੂਰੀ ਹੈ ਨਾ।
ਉਹਦਾ ਬਈ ਸੁਭਾਅ ਹੀ ਇਹੋ ਜਿਹਾ, ਹੁਣ ਜਦੋਂ ਇੱਥੇ ਫਿਰਦਾ ਹੋਵੇ ਸਾਰਿਆਂ ਨੂੰ ਹੌਲ ਪੈਂਦੇ ਹੁੰਦੇ ਵੀ ਪਤਾ ਨਹੀਂ ਕਿਹਦੇ ਦਾਲੇ ਹੋ ਜਾਣਾ।
ਵੀ ਮੰਨਦੇ ਵੀ ਇਸ ਕਰਕੇ ਹੀ ਤੁਸੀਂ ਜਿੱਤੇ ਹੋ ਵੀ ਹਾਂ ਉਹਨਾਂ ਨੇ ਇੰਨੇ ਹਾਰਡ ਟ੍ਰੇਨਿੰਗ ਦਿੱਤੀ, ਇਸ ਕਰਕੇ ਤਾਂ ਹੀ ਇੰਡੀਆ ਦਾ ਨਾਮ ਰੋਸ਼ਨ ਹੋਇਆ।
ਟ੍ਰੇਨਿੰਗ ਬਈ ਹਾਰਡ ਵੀਰੇ, ਹੁਣ ਇੱਕ ਤਾਂ ਐਂ ਹੁੰਦਾ ਵੀ ਟ੍ਰੇਨਿੰਗ ਮੰਨੋ ਇਹਨੂੰ, ਉਹ ਤਾਂ ਬਈ ਗੱਲ ਹੀ ਨਹੀਂ ਰਹੀ ਕੋਈ ਟ੍ਰੇਨਿੰਗ ਵਾਲੀ, ਉਹ ਤਾਂ ਬਸ ਸਰੈਂਡਰ ਹੀ ਕਰਤਾ ਮੂਹਰੇ, ਆਪਦਾ ਆਪ ਹੀ ਸੌਂਪਤਾ ਵੀ ਬਈ ਤੁਹਾਡੇ ਹੀ ਆ, ਜੋ ਕਰਨਾ ਕਰ ਲਓ, ਬਣਾਉਣਾ ਬਣਾ ਦਿਓ, ਉਜਾੜਨਾ ਉਜਾੜ ਦਿਓ। ਅਤੇ ਫਿਰ ਉਹ ਤਾਂ ਗੱਲ ਹੀ ਨਹੀਂ ਰਹੀ ਵੀ ਯਕੀਨ ਆ ਜਿਹੜਾ, ਜੇ ਹਾਂ ਕਹਿ ਤੀ ਤਾਂ ਹਾਂ ਵਾ। ਹੁਣ ਮੈਨੂੰ ਇੱਥੇ ਕਹਿ ਦੇਵੇ ਬਈ ਵੀ ਬੈਠਾ ਰਹਿ ਸ਼ਾਮ ਤੱਕ ਵੀ ਆਪਾਂ ਕੰਮ ਜਾਣਾ ਵਾ, ਮੈਂ ਬੈਠਾ ਰਹੂੰਗਾ, ਚਾਹੇ ਆਵੇ ਨਾ ਮੇਰੇ ਕੋਲੇ, ਵੀ ਤਿੰਨ ਚਾਰ ਘੰਟੇ ਬਿਠਾ ਕੇ ਮੈਨੂੰ ਮੋੜ ਦੇਵੇ, ਮੈਂ ਬੈਠਾ ਰਹੂੰਗਾ। ਕੱਲ੍ਹ ਨੂੰ ਇਹ ਥੋੜ੍ਹੀ ਕਹੂੰਗਾ ਵੀ ਤੁਸੀਂ ਬਿਠਾ ਕੇ ਮੋੜਤਾ। ਉਹ ਚੀਜ਼ ਹੈ ਨਹੀਂ ਸਾਡੇ 'ਚ, ਵੀ ਸਵਾਦ ਹੀ ਲਈ ਜਾਂਦੇ ਆ ਵੀਰੇ ਯਾਰ, ਤਾਂ ਵੀ ਵਧ- ਵੀ ਉਹਨੂੰ ਆਪਦੇ ਪੈਸ਼ਨ ਪ੍ਰੋਫੈਸ਼ਨ ਨੂੰ ਪੈਸ਼ਨ ਬਣਵਾ ਬਣਾ ਲਿਆ। ਇੱਥੋਂ ਬਈ ਸਾਡੀ ਇਨਕਮ ਹੁੰਦੀ ਆ, ਅੱਜ ਜਿੰਮ 'ਚ ਬੈਠੇ ਮੈਂ ਟ੍ਰੇਨਿੰਗ ਦਿੰਦਾ, ਇੱਥੋਂ ਡਾਈਟ ਚੱਲਦੀ, ਇੱਥੋਂ ਮੈਂ ਵੀਡੀਓ ਬਣਾ ਕੇ ਪਾਉਂਦਾ ਵਾਂ, ਪੈਸੇ ਬਣਦੇ ਆ, ਠੀਕ ਆ, ਮੇਰੇ ਘਰ ਚੱਲਦਾ ਉਹਦੇ ਨਾਲ, ਮੈਂ ਆਪਦੇ ਆਪ 'ਤੇ ਲਾਉਂਦਾ, ਗਰੋ ਕਰਦਾ ਵਾਂ, ਅਤੇ ਇਹੀ ਸਾਡਾ ਫੈ ਪੈਸ਼ਨ ਆ। ਇੱਥੇ ਬੈਠੇ ਆ, ਐਕਸਰਸਾਈਜ਼ ਲਾਉਣ ਨੂੰ ਜੀਅ ਕਰਿਆ ਹੁੰਦਾ, ਐਕਸਰਸਾਈਜ਼ ਲਾ ਲਈ, ਬਾਈ ਆ ਗਿਆ, ਬਹਿ ਕੇ ਗੱਲਾਂ ਕਰੀ ਗਏ, ਇੱਥੇ ਕਿੰਨਾ ਦੋ ਘੰਟੇ ਲੰਘ ਗਏ, ਸਾਨੂੰ ਸਮਝਾਉਣ ਲੱਗ ਗਏ, ਕੋਈ ਸਮਝ ਹੀ ਗਏ ਬੈਠੇ। ਅਤੇ ਉਹ ਐਂਈ ਜਦੋਂ ਪੈਸ਼ਨ ਬਣ ਜਾਂਦਾ, ਸਵਾਦ ਆਉਣ ਲੱਗ ਜਾਂਦਾ, ਫੇਰ ਨਹੀਂ ਬਾਈ ਕੋਈ ਰੋਕ ਸਕਦਾ ਯਾਰ।
ਇਹ ਬਹੁਤ ਸਾਰੇ ਨੌਜਵਾਨ ਤੁਸੀਂ ਦੇਖਿਆ ਹੋਣਾ ਪੰਜਾਬ ਦੇ ਵਿੱਚ, ਹਾਲਾਂਕਿ ਕਹਿੰਦੇ ਵੀ ਸਰਕਾਰ ਕਹਿੰਦੀ ਵੀ ਨਸ਼ੇ ਅਸੀਂ ਜਮਾਂ ਹੀ ਖਤਮ ਕਰਤੇ ਨੇ, ਪੰਜਾਬ 'ਚ ਨਸ਼ਾ ਨਹੀਂ ਹੈਗਾ ਹੁਣ ਇਸ ਵੇਲੇ, ਪਰ ਹਜੇ ਵੀ ਬਹੁਤ ਖਬਰਾਂ ਆਉਂਦੀਆਂ ਵੀ ਕੋਈ ਨਸ਼ੇ ਨਾਲ ਫ- ਜਿਹੜਾ ਫੜਿਆ ਜਾਂਦਾ ਹੈ ਜਾਂ ਕੋਈ ਨਸ਼ਾ ਕਰਦਾ ਕਰਦਾ ਓਵਰਡੋਜ਼ ਦੇ ਨਾਲ ਮਰ ਜਾਂਦਾ ਹੈ ਨਾ। ਕਈ ਕਹਿੰਦੇ ਨੇ ਵੀ ਬਾਡੀ ਬਿਲਡਿੰਗ ਮੁੰਡੇ ਨੌਜਵਾਨ ਕਰਨ ਲੱਗ ਜਾਂਦੇ ਨੇ ਵੀ ਕਈ ਵਾਰ ਇੰਨੇ ਡਿਪਰੈਸਡ ਹੋਏ ਹੁੰਦੇ ਨੇ, ਨਸ਼ਿਆਂ ਦੇ ਵਿੱਚ ਪੈ ਜਾਂਦੇ ਨੇ ਮੁੰਡੇ ਨੌਜਵਾਨ ਨੇ ਜਿਹੜੇ, ਹੈ ਨਾ, ਵੀ ਨਸ਼ਾ ਕਰਨ ਲੱਗ ਗਏ ਤਾਂ ਉਸ ਤੋਂ ਬਾਅਦ ਜ਼ਿੰਦਗੀ ਖਤਮ ਹੈ। ਕੋਈ ਇੱਦਾਂ ਦੀ ਕੋਈ ਸਰਕਲ ਦੇ ਵਿੱਚ ਤਾਂ ਨਹੀਂ ਕੋਈ ਕਦੇ ਟੱਕਰੇ ਹੈਗਾ ਵੀ ਹਾਂ ਜਿਨ੍ਹਾਂ ਨੇ ਐ ਨਸ਼ੇ ਨੁਸ਼ੇ ਕੀਤੇ ਹੋਣ ਜਾਂ ਆਪਦਾ ਧਿਆਨ ਗਿਆ ਹੋਵੇ ਨਸ਼ਿਆਂ ਵੱਲ?
ਨਹੀਂ, ਪਹਿਲਾਂ ਵੀਰੇ ਦੋ ਹਜ਼ਾਰ ਸਤਾਰਾਂ 'ਚ ਮੈਂ ਪਲੱਸ ਟੂ ਕੀਤੀ, ਸਤਾਰਾਂ ਤੋਂ ਲੈ ਕੇ ਇੱਕੀ ਤੱਕ ਮੇਰਾ ਆਹੀ ਸਰਕਲ ਰਿਹਾ। ਉਦੋਂ ਵੀਰੇ ਜਿੰਮ ਵੀ ਛੁੱਟ ਜਾਂਦੀ ਹੁੰਦੀ ਸੀਗੀ, ਸਾਰੇ ਬਈ ਮੈਂ ਕਹਿੰਦਾ ਮੇਰੇ ਨਾਲ ਪੰਜ ਛੇ ਮੁੰਡੇ ਮਰ ਗਏ ਚਿੱਟਾ ਲਾ ਲਾ ਕੇ ਇੰਨੇ ਕੁ ਟਾਈਮ 'ਚ, ਠੀਕ ਆ। ਜਿਹੜੇ ਜਾਣੀ ਐਂ ਜਿਵੇਂ ਵੀ ਡੇਲੀ ਨਾਲ ਰਹਿਣਾ, ਉੱਠਣਾ ਬਹਿਣਾ, ਰਾਤ ਨੂੰ ਵੀ ਕਈ ਵਾਰ ਇਕੱਠੇ ਫਿਰੀ ਫੁਰੀ ਜਾਣਾ, ਇੱਕ ਦੋ ਦਿਨ ਘਰੇ ਨਹੀਂ ਆਉਣਾ, ਨਾਲ ਹੀ ਉਹਨਾਂ ਦੇ ਰਹਿਣਾ। ਉਹ ਪੰਜ ਛੇ ਮੁੰਡੇ ਵਿਚਾਰੇ ਮਰ ਗਏ, ਬਹੁਤ ਵਧੀਆ ਬੰਦੇ ਸੀ।
ਚਿੱਟੇ ਦੀ ਓਵਰਡੋਜ਼ ਨਾਲ।
ਹਾਂ, ਚਿੱਟੇ ਨਾਲ। ਅਤੇ ਦੂਜੀ ਗੱਲ ਬਈ ਐਂ ਆ ਵੀ ਪਰ ਜਿਹੜੇ ਸਾਡੇ ਨਾਲ ਦੇ ਸੀ ਉਹ ਐਂ ਕਹਿੰਦੇ ਹੁੰਦੇ ਸੀ ਵੀ ਤੁਸੀਂ ਨਾ ਕਿਤੇ ਲਾਉਣ ਲੱਗ ਜਾਇਓ, ਵੀ ਪਿੰਡ ਵਾਲਿਆਂ ਨੇ ਸਾਨੂੰ ਕਹਿਣਾ ਵੀ ਇਹਨਾਂ ਨੇ ਬੂਟਾ ਲਾ ਤਾ, ਵੀ ਇਹ ਪਿੰਡ ਨੂੰ ਵੀ ਵਾਇਰਸ ਆਇਆ ਹੋਇਆ, ਵੀ ਇਹ ਵੀ ਖਰਾਬ ਕਰਨ ਲੱਗਿਆ ਪਿੰਡ ਨੂੰ। ਸੋ ਇਸੇ ਕਰਕੇ ਅਸੀਂ ਬਚੇ ਰਹਿ ਗਏ। ਅਤੇ ਬਾਕੀ ਵੀਰੇ ਐਂ ਆ, ਮੈਂ ਕਹਿੰਦਾ ਹੁੰਦਾ ਵੀ ਜਿਹੜਾ ਬੰਦਾ ਚਿੱਟੇ ਵਾਲਾ ਟੀਕਾ ਛੱਡ ਕੇ ਸਟੀਰੋਇਡ ਵਾਲੇ ਟੀਕੇ 'ਤੇ ਲੱਗ ਗਿਆ ਤਾਂ ਉਹ 'ਚ ਗਲਤ ਨਹੀਂ ਹੈਗਾ ਕੁਛ। ਕਿੱਥੇ ਉਹ ਆਪਦੇ ਸਰੀਰ ਨੂੰ ਮਾਰਨ ਲੱਗਿਆ ਹੋਇਆ ਸੀ, ਖਰਾਬ ਕਰਨ ਲੱਗਿਆ ਸੀ, ਕਿੱਥੇ ਉਹ ਆਪਦੇ ਸਰੀਰ ਨੂੰ ਇਹਦੇ ਨਾਲ ਕਿਆੜਾ ਕਰਨ ਲੱਗ ਗਿਆ, ਬਣਾਉਣ ਲੱਗ ਗਿਆ। ਵੀ ਸਟੀਰੋਇਡ ਵੀਰੇ ਉਦੋਂ ਯੂਜ਼ ਹੁੰਦਾ ਜਦੋਂ ਬੰਦੇ ਦੀ ਮੈਡੀਕਲ ਕੰਡੀਸ਼ਨ ਸਹੀ ਨਹੀਂ ਹੁੰਦੀ, ਅਤੇ ਚਿੱਟੇ ਵਾਲਾ ਬੰਦਾ ਆਲਮੋਸਟ ਸੈਕਸ਼ੂਅਲੀ ਖਤਮ ਹੁੰਦਾ, ਮੰਨੇ ਚਾਹੇ ਨਾ ਮੰਨੇ। ਮੈਨੂੰ ਮੈਂ ਪਰਸਨਲੀ ਬਈ ਰਿਹਾ ਵਾਂ, ਮੇਰੇ ਨਾਲ ਸਾਰੀ ਗੱਲ ਬੰਦਾ ਡਿਸਕਸ ਕਰਦੇ ਆ ਜਿਹੜੇ ਵੀ ਹੈਗੇ ਆ, ਉਹਨਾਂ ਨੂੰ ਪਤਾ ਵੀ ਇਹਨੂੰ ਨੌਲੇਜ ਆ, ਇਕੱਲਾ ਜਾਣੀ ਬਹੁਤ ਬੰਦਿਆਂ ਨੇ ਡਿਸਕਸ ਕੀਤੀ ਆ। ਉਦੋਂ ਹਾਰਮੋਨ ਬੈਲੈਂਸ ਕਰਨ ਦੇ ਲਈ, ਟੈਸਟਾਸਟਰੋਨ ਵਧਾਉਣ ਦੇ ਲਈ ਜਾਂ ਫਿਰ ਹੱਡੀਆਂ ਨੂੰ ਸਟਰੋਂਗ ਕਰਨ ਦੇ ਲਈ ਫੇਰ ਸਟੀਰੋਇਡ ਦਾ ਯੂਜ਼ ਕਰਦਾ, ਜਿੰਮ ਲਾਉਂਦਾ ਠੋਕ ਕੇ, ਮਾੜੀ ਸੰਗਤ ਚੋਂ ਨਿਕਲਦਾ, ਤਾਂ ਬਈ ਕੋਈ ਮਾੜਾ ਨਹੀਂ ਇਹ ਚੀਜ਼ਾਂ। ਹੂੰ ਹਾਂ, ਜਾਂ ਫਿਰ ਲਾ ਲਓ ਤੁਸੀਂ ਜਿਵੇਂ ਹੁਣ ਮੈਂ ਸਟੀਰੋਇਡ ਕਰਦਾ ਮੈਂ, ਠੀਕ ਆ, ਮੈਂ ਉਹ ਤੋਂ ਇਨਕਮ ਜਨਰੇਟ ਕਰਦਾ, ਠੀਕ ਆ, ਮੇਰਾ ਘਰ ਚੱਲਦਾ ਵਾ।
ਚਿੱਟੇ ਨਾਲੋਂ ਚੰਗਾ ਹੈ।
ਅਤੇ ਇੱਕ ਸਹੀ ਡੋਜ਼ 'ਚ ਜਿਵੇਂ ਹੁਣ ਮੰਨ ਲਓ ਮੈਂ ਪਹਿਲੀ ਡੋਜ਼ ਲਾਈ ਸੀ ਪੰਜਾਹ ਐਮ ਜੀ ਟੈਸਟਾਸਟਰੋਨ ਦੀ, ਨਵਾਂ ਮੁੰਡਾ ਕੋਈ ਆਉਂਦਾ ਵੀ ਦੋ ਸੌ ਐਮ ਜੀ ਲਾਤੀ ਆ, ਅਤੇ ਪੰਜਾਹ ਐਮ ਜੀ 'ਚ ਮੈਂ ਦੋ ਟਾਈਮ ਵਰਕਆਊਟ ਕਰਦਾ ਹੁੰਦਾ ਸੀਗਾ ਐਕਸ, ਹਾਂ, ਜਾਣੀ ਗੇਨਿੰਗ ਵੇਲੇ ਸੀਗੀ ਉਹ, ਅਤੇ ਇੱਕ ਸੌ ਅੱਸੀ ਤੋਂ ਦੋ ਸੌ ਗ੍ਰਾਮ ਮੇਰਾ ਪਰ ਡੇ ਦਾ ਪ੍ਰੋਟੀਨ ਹੁੰਦਾ ਸੀਗਾ, ਹੁਣ ਮੈਂ ਢਾਈ ਸੌ ਗ੍ਰਾਮ ਦੇ ਕਰੀਬ ਲੈਂਦਾ ਵਾਂ।
ਜਿਹੜੀ ਜਿਹੜੀ ਤਿਆਰੀ ਕਰਦੀ ਕੰਪੀਟੀਸ਼ਨ,
ਅਤੇ ਸਾਰਾ ਕੁਛ ਜਾਣੀ ਬੈਲੈਂਸ ਕਰਕੇ ਚੱਲਦੇ ਸੀਗੇ, ਇੱਕ ਪਰਸੈਂਟ ਦੀ ਮੈਨੂੰ ਪ੍ਰੋਬਲਮ ਨਹੀਂ ਆਈ ਬਈ ਕਦੇ, ਮਤਲਬ ਲੱਗਿਆ ਹੀ ਨਹੀਂ ਵੀ ਕਦੇ ਕੀਤਾ ਹੋਵੇ। ਪੀ ਸੀ ਟੀ ਪ੍ਰੋਪਰ ਹੁੰਦੀ ਆ, ਭਸਮਾਂ ਚੱਲਦੀਆਂ ਬਈ ਉਹਦੇ 'ਚ ਜਿਹੜੀਆਂ ਦੂਜੀਆਂ ਹੁੰਦੀਆਂ ਵਾ ਅੱਜ ਕੱਲ੍ਹ ਚੱਲਦੀਆਂ ਨਾ। ਅਤੇ ਦੂਜੀ ਗੱਲ ਹੋਰ ਮਤਲਬ ਮੈਡੀਸਨਸ ਹੁੰਦੀਆਂ ਹਾਰਮੋਨ ਬੈਲੈਂਸ ਕਰਨ ਦੇ ਲਈ। ਅਤੇ ਅਤੇ ਬਾਕੀ ਵੀਰੇ ਮੈਂ ਐਂ ਕਹਿੰਦਾ ਵੀ ਜਿਵੇਂ ਮੰਨ ਲਓ ਹੁਣ ਮੈਂ ਕੁਛ ਖੱਟਿਆ ਇਹ ਤੋਂ, ਹੈ ਨਾ, ਮੇਰੀ ਕਿੰਨੀ ਗਰੋਥ ਹੋ ਗਈ। ਮੈਂ ਬਈ ਨੂਣ ਨਾਲ ਰੋਟੀਆਂ ਵਾਲਾ ਬੰਦਾ, ਠੀਕ ਆ, ਵੀ ਇੱਕ ਟਾਈਮ ਪਾਣੀ ਪੀ ਪੀ ਕੇ ਵੀ ਕੱਢਿਆ ਹੋਇਆ, ਉਹ ਘਰਾਂ 'ਚੋਂ ਉੱਠ ਕੇ ਜੇ ਅੱਜ ਮੈਂ ਕੁਛ ਬਣਿਆ ਅਤੇ ਸਟੀਰੋਇਡ ਕਰਦਾ, ਉਹ ਤੋਂ ਫਾਇਦਾ ਲੈ ਰਿਹਾ ਵਾਂ, ਆਪਦਾ ਘਰ ਚਲਾ ਰਿਹਾ, ਠੀਕ ਆ। ਕਿੰਨੇ ਮੁੰਡਿਆਂ ਨੂੰ ਹੋਰ ਟ੍ਰੇਨ ਕਰਤਾ, ਉਹਨਾਂ ਵੀ ਮੇਰੇ ਜਿਵੇਂ ਹੁਣ ਚੱਲਦਾ ਇੰਸਟਾਗ੍ਰਾਮ, ਕਈਆਂ ਨੂੰ ਹੋਰ ਮੇਰੇ ਥਰੂ ਇਨਕਮ ਉਹਨਾਂ ਦੇ ਘਰ ਚੱਲਦੇ ਆ, ਹੈ ਨਾ। ਅਤੇ ਇਹ ਮੈਂ ਆਪਦੇ ਆਪ 'ਚ ਵੀ ਕੁਛ ਖੱਟਿਆ ਬਈ ਇਹ ਲਿਆ ਸਟੀਰੋਇਡ, ਠੀਕ ਆ। ਪਰ ਜੇ ਕੋਈ ਆਮ ਬੰਦਾ ਕਿਸੇ ਨੇ ਮੋੜਾਂ 'ਤੇ ਖੜ੍ਹ ਕੇ ਡੌਲੇ ਦਿਖਾਉਣੇ ਆ, ਠੀਕ ਆ, ਕੋਈ ਵੀ ਕੁੜੀਆਂ 'ਚ ਵੀ ਠੁੱਕ ਬਣਾਉਣੀ ਆ, ਹਵਾ ਕਰਨੀ ਆ, ਉਹ ਲੈਂਦਾ ਬਈ ਉਹਦੇ ਵਰਗਾ ਮੈਂ ਕਹਿੰਦਾ ਮਹਾਂਮੂਰਖ ਕੋਈ ਨਹੀਂ। ਕਿਉਂਕਿ ਸਾਡੇ ਬਈ ਪ੍ਰੋਪਰ ਸਾਈਕਲ ਆ, ਪੀ ਸੀ ਟੀ ਆ, ਓ ਸੀ ਟੀ ਆ, ਆਫ ਸਾਈਕਲ ਥੈਰੇਪੀ ਹੁੰਦੀ ਆ, ਫਿਰ ਟੀ ਆਰ ਟੀ ਹੁੰਦੀ ਆ, ਜਿਹਦਾ ਚਲੋ ਸਾਨੂੰ ਤਾਂ ਲੋੜ ਨਹੀਂ ਪਈ, ਟੈਸਟਾਸਟਰੋਨ ਰਿਪਲੇਸਮੈਂਟ ਥੈਰੇਪੀ, ਯਾਨੀ ਮੈਡੀਕਲ ਨੌਲੇਜ ਬਈ ਹੰਡਰਡ ਪਰਸੈਂਟ ਹੈ ਇਹਦੇ 'ਚ। ਜਿਹਨੂੰ ਨਹੀਂ ਨੌਲੇਜ ਹੈਗੀ, ਹੈ ਨਾ, ਜਿਹਨੇ ਉਹੀ ਡੌਲੇ ਦਿਖਾਉਣੇ ਆ, ਫੁਕਰੀ ਮਾਰਨੀ ਆ, ਉਹ ਮਹਾਂਮੂਰਖ ਆ।
ਯਾਨੀ ਜਿਹੜਾ ਨੁਕਸਾਨ ਹੈਗਾ ਜ਼ਰੂਰ ਹੈ।
ਹੈਗੇ ਆ ਵੀਰੇ ਇਹਦੇ, ਜਿਵੇਂ ਹੁਣ ਇੱਕ ਐਂਡਰੋਜੈਨਿਕ ਪ੍ਰੋਪਰਟੀਜ਼ ਹੁੰਦੀਆਂ ਅਤੇ ਇੱਕ ਐਨਾਬੋਲਿਕਸ। ਐਂਡਰੋਜੈਨਿਕ ਤੁਹਾਨੂੰ ਬਹੁਤ ਜ਼ਿਆਦਾ ਉਹਨੇ ਹਰਾਸ਼ ਕਰਨਾ ਤੁਹਾਡਾ ਲੀਵਰ, ਠੀਕ ਆ, ਤੁਹਾਡੀ ਕਿਡਨੀਜ਼ ਜਾਂ ਤੁਹਾਡੇ ਹਾਰਟ ਨੂੰ ਵੀ ਕਈ ਤਰੀਕਿਆਂ ਨਾਲ ਅਫੈਕਟ ਕਰਨਾ, ਜਾਂ ਐਕਨੇਸ ਹੋ ਜਾਂਦੇ ਆ ਢੂਹੀ 'ਤੇ ਹੈ ਨਾ, ਦਾਣੇ ਹੋ ਜਾਂਦੇ ਆ। ਉਹ ਸਾਈਡ ਇਫੈਕਟ ਤਾਂ ਇਹਨੇ ਛੱਡ ਕੇ ਜਾਣਾ ਹੀ ਆ, ਪਰ ਆਪਾਂ ਉਹਦੇ ਨਾਲ ਟੈਕਲ ਕਿਵੇਂ ਕਰਦੇ ਹਾਂ, ਇਹ ਚੀਜ਼ ਆਉਣੀ ਚਾਹੀਦੀ ਆ। ਪਰ ਆਮ ਬੰਦੇ ਨੂੰ ਬਈ ਉਹ ਨਹੀਂ ਆਉਂਦੀ। ਸੋ ਇਸੇ ਕਰਕੇ ਮੈਂ ਕਹਿੰਦਾ ਵੀ ਜਿਹੜੇ ਬੰਦੇ ਨੂੰ ਕੋਈ ਲੋੜ ਨਹੀਂ ਹੈਗੀ, ਆਪਦਾ ਪਰੇ ਹੀ ਰਹੋ। ਨੈਚੁਰਲ ਜਿਹੜੀ ਆਪਣੀ ਡਾਈਟ ਆ ਜਾਂ ਲਾ ਲਓ ਤੁਸੀਂ ਸਪਲੀਮੈਂਟਸ, ਇਹਦੇ ਨਾਲ ਵੀ ਇੱਕ ਬਹੁਤ ਵਧੀਆ ਫਿਜ਼ੀਕ ਤਿਆਰ ਹੋ ਸਕਦੀ ਆ।
ਜਦੋਂ ਤੁਸੀਂ ਉੱਥੇ ਕੰਪੀਟੀਸ਼ਨ ਦੇ ਲਈ ਗਏ ਹੋ ਮਿਸਟਰ ਏਸ਼ੀਆ ਦੇ ਲਈ, ਤਾਂ ਉਸ ਵੇਲੇ ਦਾ ਕੋਈ ਹੈਗਾ ਕੋਈ ਵਾਕਿਆ ਜਿਹੜਾ ਯਾਦ ਹੋਵੇ, ਜੋ ਦਿਲ ਦੇ ਕਰੀਬ ਵੀ ਹੋਵੇ, ਵੀ ਹਾਂ ਵੀ ਇੱਦਾਂ ਉੱਥੇ ਟਰੀਟ ਵੀ ਕੀਤਾ ਗਿਆ ਲੋਕਾਂ ਦੇ ਵੱਲੋਂ ਅਤੇ ਮੈਨੂੰ ਆਹ ਚੀਜ਼ ਜਿਹੜੀ ਚੰਗੀ ਲੱਗੀ ਉੱਥੇ, ਵੀ ਹਾਂ ਲੋਕਾਂ ਨੇ ਮੈਨੂੰ ਉਤਸ਼ਾਹਿਤ ਦੱਸੇ ਵੀ ਉਤਸ਼ਾਹਿਤ ਕੀਤਾ, ਉਸ ਤੋਂ ਇਲਾਵਾ ਕੁਛ ਹੋਰ ਹੋਵੇ?
ਜਿਵੇਂ ਬਈ ਮੈਂ ਨਾ ਤੁਹਾਨੂੰ ਦੱਸਦਾ, ਮੈਂ ਜਦੋਂ ਉੱਥੇ ਜਿੱਤਿਆ ਮੇਰਾ ਨੈੱਟ ਨਹੀਂ ਸੀ ਚੱਲਦਾ, ਮੈਂ ਉਹੀ ਫੋਟੋਆਂ ਜਿਹੀਆਂ ਖਿੱਚੀ ਜਾਵਾਂ, ਨਾ ਕੋਈ ਫੋਟੋ ਖਿੱਚਣ ਵਾਲਾ ਉੱਥੇ ਬੈਕ ਸਟੇਜ ਹੈ ਨਾ। ਇੱਕ ਰਸ਼ੀਅਨ ਜਿਹਾ ਬੈਠਾ ਸੀਗਾ, ਉਹ ਮਾਸਟਰ ਕੈਟਾਗਰੀ ਦਾ ਬੁੜਾ ਜਿਹਾ ਸੀਗਾ ਉਹ, ਅਤੇ ਨਾਲ ਉਹਦੀ ਕੋਈ ਫੈਮਿਲੀ ਮੈਂਬਰ ਹੋਣੀ ਆ। ਪਾਣੀ ਪਿਆ ਸੀ ਗੈਲਨ ਜਿਹਾ, ਪੰਜ ਸੱਤ ਕਾਲੇ ਸੀਗੇ ਅਫਰੀਕਾ ਉੱਧਰਲੇ ਕੀਨੀਆ ਕੁਨੀਆ ਦੇ, ਪਤਾ ਨਹੀਂ ਕਿਹੜੀ ਕੰਟਰੀ, ਜ਼ਿੰਬਾਬਵੇ, ਹੁਣ ਮੈਨੂੰ ਪਤਾ ਨਹੀਂ ਏਸ਼ੀਆ 'ਚ ਆਉਂਦੀ ਹੈ ਕਿ ਨਹੀਂ, ਮੈਂ ਤਾਂ ਕਹਿੰਦਾ ਵਾਂ, ਅਤੇ ਜਾਣੀ ਕਾਲੇ ਸੀਗੇ। ਅਤੇ ਉਸ ਟਾਈਮ ਮੇਰਾ ਮੈਂ ਮਾੜਾ ਜਿਹਾ ਨੈੱਟ ਔਨ ਕੀਤਾ ਸੀ ਬਾਈ ਤੋਂ ਹੋਟਸਪੋਟ ਲੈ ਕੇ, ਇਹ ਬਾਈ ਤੋਂ, ਉਹ ਮੈਨੂੰ ਕੰਗਰੈਚੂਲੇਸ਼ਨ ਕੰਗਰੈਚੂਲੇਸ਼ਨ। ਮੈਂ ਕਿਹਾ ਵੀ ਆਹ ਕੀ ਚੱਕਰ ਪੈ ਗਿਆ, ਵੀ ਮੈਂ ਤਾਂ ਵੀ ਨੈੱਟ ਨਹੀਂ ਔਨ ਹੋਇਆ, ਇਹਨਾਂ ਨੂੰ ਪਤਾ ਕਿਵੇਂ ਲੱਗ ਗਿਆ ਸਾਰਿਆਂ ਨੂੰ? ਉਹ ਬਾਅਦ 'ਚੋਂ ਪਤਾ ਲੱਗਿਆ ਬਾਈ ਜਦੋਂ ਮੇਰੇ ਮੈਡਲ ਪੈਂਦੇ, ਇਹ ਲਾਈਵ ਹੋਇਆ ਹੋਇਆ, ਵੀਡੀਓ ਬਣ ਗਈ, ਅਤੇ ਉਹ ਸਾਰੇ ਪਿੰਡ 'ਚ ਗੱਲ ਉੱਡ ਗਈ, ਸਾਰੇ ਫੈਮਿਲੀ 'ਚ ਉੱਡ ਗਈ, ਫੈਮਿਲੀ ਗਰੁੱਪ 'ਚ ਮੈਸੇਜ 'ਤੇ ਮੈਸੇਜ। ਅਤੇ ਉਹ ਥੋੜ੍ਹੇ ਕੁ ਟਾਈਮ ਲਈ ਹੋਇਆ ਔਨ ਉਹ ਮੈਸੇਜ ਮੈਸੇਜ WhatsApp 'ਤੇ, ਮੈਂ ਕਹਿੰਦਾ ਇਹਨੇ ਮੈਨੂੰ ਮਹੀਨੇ 'ਚ ਮੈਸੇਜ ਨਹੀਂ ਆਉਂਦੇ ਜਿੰਨੇ ਉੱਧਰ ਦੋ ਮਿੰਟਾਂ 'ਚ ਹੀ ਆ ਗਏ। ਅਤੇ ਫਿਰ ਜਦੋਂ ਪਿੰਡ ਆਇਆ, ਮੈਨੂੰ ਨਹੀਂ ਸੀ ਪਤਾ ਵੀ ਪਿੰਡ ਵਾਲੇ ਵੀ ਵਧੀਆ ਮਾਣ ਤਾਣ ਕਰਨਗੇ, ਮੈਨੂੰ ਉਮੀਦ ਨਹੀਂ ਸੀਗੀ, ਕਿਉਂਕਿ ਮੈਨੂੰ ਲੱਗ ਲੱਗਦਾ ਨਹੀਂ ਸੀ ਵੀ ਇੰਨਾ ਉਹ ਵੀ ਹਾਈਪ ਕ੍ਰੀਏਟ ਹੋ ਜਾਊਗੀ। ਅਤੇ ਚੱਲ ਬਹੁਤ ਵਧੀਆ, ਅਸੀਂ ਨਾ ਥੋੜ੍ਹਾ ਜਿਹਾ ਪਹਿਲਾਂ ਪਹੁੰਚ ਗਏ। ਉਹ ਕਹਿੰਦੇ ਜੀ ਕੱਟ ਕੁੱਟ ਕਰਕੇ ਵੀ ਜੀਪ 'ਚ ਖੜ੍ਹਾ ਕੇ ਸਾਰੇ ਪਿੰਡ 'ਚ ਗੇੜਾ ਦਵਾਉਣਾ ਤੈਨੂੰ। ਅਸੀਂ ਪਹਿਲਾਂ ਚਲੇ ਗਏ, ਚੱਲ ਜਿੰਨੇ ਕੁ ਬੰਦੇ ਇਕੱਠੇ ਹੋਏ ਢੋਲ ਢੂਲ ਵਜਾ ਕੇ ਉਹਨਾਂ ਨੇ ਹੈ ਨਾ ਸਾਰਤਾ। ਅਤੇ ਉਹ ਤੋਂ ਬਾਅਦ ਜਿਵੇਂ ਨਾ ਬਈ ਆਹ ਨਹਿਰ 'ਤੇ ਗੰਨੇ ਦੇ ਰਸ ਵਾਲਾ ਖੜ੍ਹਦਾ ਹੁੰਦਾ, ਅਤੇ ਮੈਂ ਉਦੋਂ ਡੇਲੀ ਪੀ ਕੇ ਜਾਂਦਾ ਹੁੰਦਾ ਸੀਗਾ। ਉਹਨੇ ਮੈਨੂੰ ਹਾਕ ਮਾਰੀ, ਕਹਿੰਦਾ ਵੀ ਉਰੇ ਆ। ਮੈਂ ਕਿਹਾ ਹਾਂਜੀ। ਕਹਿੰਦਾ ਵੀ ਐਂ ਵੀ ਮੈਂ ਤੇਰੀ ਕਹਿੰਦਾ ਸਾਰਿਆਂ ਨੂੰ ਰੈਕੋਰਡ ਏਰੀਆ ਦਾ ਕਹਿੰਦਾ ਉੱਥੇ ਵੀਡੀਓ ਦਿਖਾਈ, ਕਹਿੰਦਾ ਵੀ ਆਹ ਬੰਦਾ ਮੇਰੇ ਤੋਂ ਗੰਨੇ ਦਾ ਰਸ ਪੀ ਕੇ ਜਾਂਦਾ। ਅਤੇ ਮੈਂ ਬਈ ਤੈਨੂੰ ਕਿਵੇਂ ਪਤਾ ਲੱਗ ਗਿਆ ਵੀ ਐਂ? ਕਹਿੰਦਾ ਵੀ ਤੇਰੀ ਵੀਡੀਓ ਉਹ ਕਾਫੀ ਯਾਨੀ ਕਈ ਮਿਲੀਅਨ ਵਿਊ ਆ ਗਿਆ ਸੀ ਉਹਨੂੰ, ਅਤੇ ਉੱਥੋਂ ਵਾਇਰਲ ਹੋ ਗਈ, ਵੀ ਪਤਾ ਲੱਗ ਗਿਆ ਮੁੰਡਾ ਕੋਈ ਜਿੱਤ ਕੇ ਆਇਆ ਹੈ ਨਾ, ਵੀ ਪੰਜਾਬ 'ਚ ਕਾਫੀ ਮੇਰਾ ਨਾਮ ਵਧੀਆ ਹੋ ਗਿਆ ਸੀ। ਅਤੇ ਫੇਰ ਉਦੋਂ ਬਾਅਦ 'ਚ ਜਿਵੇਂ ਡੈਡੀ ਮੇਰਾ ਮੁੱਲਾਂਪੁਰ ਗਿਆ ਹੈ ਨਾ, ਜਾਂਦਾ ਉੱਥੇ ਸਾਨੂੰ ਮੁੱਲਾਂਪੁਰ ਦਾਖੇ ਨਾਲ ਹੀ ਲੱਗਦਾ ਵਾ, ਅਤੇ ਉਹ ਮੇਰਾ ਭਰਾ ਨਾਲ ਗਿਆ ਉੱਥੇ, ਉਹਦੇ ਡੈਡੀ ਦੇ ਯਾਰ ਦੋਸਤ ਸੀਗੇ। ਉਹ ਕਹਿੰਦੇ ਵੀ ਐਂ ਕਰਕੇ ਵੀ ਆਹ ਤਾਂ ਮੁੰਡਾ ਉਹੀ ਆ। ਉਹ ਮੈਂ ਨਾ ਭਰਾ ਨੂੰ ਐਂ ਮੋਢਿਆਂ 'ਤੇ ਬਿਠਾ ਕੇ ਬੈਠਕਾਂ ਲਾਈਆਂ ਸੀਗੀਆਂ, ਉਹ ਵੀਡੀਓ ਵੀ ਵਾਇਰਲ ਹੋ ਗਈ ਸੀ ਇੰਸਟਾ 'ਤੇ ਹੈ ਨਾ, ਚੱਲਦਾ ਅਕਾਊਂਟ ਵਧੀਆ ਆਪਣਾ। ਅਤੇ ਉਹ ਕਹਿੰਦੇ ਵੀ ਆਹ ਤਾਂ ਉਹੀ ਮੁੰਡਾ, ਉਹ ਕਹਿੰਦਾ ਦੂਜਾ ਮੁੰਡਾ ਹੀ ਮੇਰਾ ਹੀ ਆ ਜਿਹੜਾ ਜਿੱਤ ਗਿਆ ਆ। ਅਤੇ ਕਹਿੰਦੇ ਅੱਛਾ, ਬੜੇ ਖੁਸ਼ ਹੋਏ ਵੀ ਉਹਨਾਂ ਕਹਿੰਦੇ ਵੀ ਪਾਰਟੀ ਕਰ, ਫਿਰ ਉੱਥੇ ਪੈਸੇ ਪੂਸੇ ਲੱਗੇ ਡੈਡੀ ਦੇ। ਅਤੇ ਜਾਣੀ ਆਹ ਕੁਛ ਕੁ ਬਈ ਯਾਦਾਂ ਹੀ ਆ ਵੀ ਪੱਕੀਆਂ ਹੀ ਜਿਵੇਂ ਨਾ ਵੀ ਇੱਥੇ ਵੜ ਗਈਆਂ ਦਿਮਾਗ 'ਚ, ਦਿਲ 'ਚ, ਵੀ ਸਾਰੀ ਉਮਰ ਹੀ ਨਹੀਂ ਨਿਕਲਦੀਆਂ ਚਾਹੇ ਬੁੜੇ ਹੋ ਜਾਈਏ ਨਾ, ਵੀ ਉਦੋਂ ਐਂ ਹੋਇਆ ਸੀਗਾ। ਵੀ ਆਹੀ ਆ ਬਈ ਵੀ ਕੁਛ ਮੈਨੂੰ ਲੱਗਦਾ ਜਿਹੜਾ ਵੀ ਉਸ ਟਾਈਮ ਅਨਪ੍ਰਡਿਕਟੇਬਲ ਜਿਹਾ ਹੋ ਗਿਆ ਵੀ ਜਿਹੜਾ ਸੋਚਿਆ ਹੀ ਨਹੀਂ ਸੀ ਕੁਛ ਹੋ ਜਾਊਗਾ ਵੀ ਹੈ ਨਾ, ਵੀ ਪਿੰਡ ਵਾਲੇ ਇੰਨਾ ਮਾਣ ਤਾਣ ਜਾਂ ਐਵੇਂ ਦੀਆਂ ਘਟਨਾਵਾਂ ਹੋਣਗੀਆਂ। ਮੇਰਾ ਨਾਮ ਹੋਇਆ, ਬਾਈ ਦਾ ਤਾਂ ਚੱਲ ਸੀਗਾ, ਪਰ ਫਿਰ ਵੀ ਬਾਈ ਦਾ ਵੀ ਨਾਂ ਹੋ ਗਿਆ ਵੀ ਹੈ ਨਾ, ਵੀ ਇਹਨੇ ਵੀ ਆਪ ਤੋਂ ਬਾਅਦ ਇੱਕ ਬੰਦਾ ਹੋਰ ਹੈ ਨਾ ਜਿਤਾਇਆ ਇੰਟਰਨੈਸ਼ਨਲ ਕੰਪੀਟੀਸ਼ਨ, ਅਤੇ ਘਰਦਿਆਂ ਦਾ ਨਾਂ ਹੋ ਗਿਆ, ਡੈਡੀ ਦਾ, ਮੰਮੀ ਦਾ ਹੈ ਨਾ, ਵੀ ਜਾਂ ਹੋਰ ਮੇਰੇ ਚਾਚੇ ਦਾ, ਚਾਚੀ, ਦਾਦੀ ਹੈ ਨਾ, ਵੀ ਸਾਰਿਆਂ ਦਾ ਵੀ ਬਹੁਤ ਵਧੀਆ ਨਾਮ ਹੋ ਗਿਆ। ਇਹ ਚੀਜ਼ ਮੈਨੂੰ ਵੀ ਬੜੀ ਵਧੀਆ ਲੱਗੀ ਉਸ ਟਾਈਮ।
ਅਗਲੀ ਹੁਣ ਕਿਹਦੀ ਤਿਆਰੀ ਚੱਲ ਰਹੀ ਹੈ ਹੁਣ ਮਿਸਟਰ ਏਸ਼ੀਆ ਤੋਂ ਬਾਅਦ?
ਵੀਰੇ ਹੁਣ ਫਿਲਹਾਲ ਮੇਰੀ ਗੇਨਿੰਗ ਚੱਲਦੀ ਆ ਅਤੇ ਸ਼ਰੈੱਡ ਕਰਾਂਗੇ ਤਿੰਨ ਕੁ ਮਹੀਨਿਆਂ ਬਾਅਦ, ਅਤੇ ਉਹ ਵੀ ਹੁਣ ਬਾਈ ਦੱਸੂਗਾ ਵੀ ਕਿਹੜਾ ਕਰਨਾ ਕੰਪੀਟੀਸ਼ਨ, ਵੀ ਕੁਛ ਵਧੀਆ ਹੀ ਤਿਆਰੀ ਕਰਾਉਣੀ। ਜਿਵੇਂ ਹੁਣ ਪਿਛਲੇ ਸਾਲ ਮੈਂ ਕੀਤਾ ਨਹੀਂ ਕੁਛ, ਕੋਈ ਕੰਪੀਟੀਸ਼ਨ ਐਤਕੀ ਵੀ ਨਹੀਂ ਕੀਤਾ, ਵੀ ਕੁਛ ਤਗੜਾ ਹੀ ਕਰਾਂਗੇ ਜੋ ਕਰਾਂਗੇ, ਵੀ ਫੇਰ ਗੱਲਬਾਤ ਠਾਲਾਂਗੇ ਪੂਰੀ।
ਬਹੁਤ ਬਹੁਤ ਧੰਨਵਾਦ ਟਾਈਮ ਦੇਣ ਲਈ। ਸੋ ਇਹ ਨੌਜਵਾਨ ਹੈ ਅ, ਜਿਸ ਨੌਜਵਾਨ ਨੇ ਮਿਸਟਰ ਏਸ਼ੀਆ ਦਾ ਖਿਤਾਬ ਜਿੱਤਿਆ ਹੈ ਤੇ ਅ, ਨੌਜਵਾਨਾਂ ਨੂੰ ਨਸੀਹਤ ਵੀ ਦਿੱਤੀ ਹੈ ਕਿ ਅਗਰ ਤੁਸੀਂ ਬਾਡੀ ਬਿਲਡਿੰਗ ਦੀ ਦੁਨੀਆ ਦੇ ਵਿੱਚ ਆਉਣਾ ਚਾਹੁੰਦੇ ਹੋ ਤਾਂ ਆਪਣਾ ਮਾਈਂਡਸੈਟ ਜਿਹੜਾ ਵਾ ਪ੍ਰੋਪਰ ਤਰੀਕੇ ਦੇ ਨਾਲ ਬਣਾ ਕੇ ਆਇਓ, ਕਿਉਂਕਿ ਇਸ ਬਾਡੀ ਬਿਲਡਿੰਗ ਦੀ ਲਾਈਨ ਦੇ ਵਿੱਚ ਮਿਹਨਤ ਵੀ ਬਹੁਤ ਕਰਨੀ ਪੈਂਦੀ ਹੈ, ਬਹੁਤ ਕੁਝ ਖੋਣਾ ਵੀ ਪੈਂਦਾ ਹੈ। ਸੋ ਨੌਜਵਾਨ ਜੋ ਅ, ਨਸ਼ਾ ਕਰ ਰਹੇ ਨੇ, ਉਹਨਾਂ ਨੂੰ ਅੱਗੇ ਮੋਟੀਵੇਟ ਕਰਨ ਦੇ ਲਈ ਕਿ ਉਹ ਨਸ਼ਾ ਛੱਡ ਦੇਵੇ, ਤਿਆਗ ਦੇਣ ਤੇ ਆਪਣਾ ਬਾਡੀ ਬਿਲਡਿੰਗ ਦੇ ਵੱਲ ਆਉਣ, ਤੇ ਇਹ ਵੀ ਉਪਰਾਲਾ ਲਗਾਤਾਰ ਇਹਨਾਂ ਨੌਜਵਾਨ ਦੇ ਵੱਲੋਂ ਕੀਤਾ ਜਾ ਰਿਹਾ ਹੈ ਔਰ ਉਮੀਦ ਹੈ ਕਿ ਜਿਹੜੇ ਨੌਜਵਾਨ ਬਾਡੀ ਬਿਲਡਿੰਗ ਕਰਨਾ ਚਾਹੁੰਦੇ ਨੇ, ਉਹ ਇਸ ਨੌਜਵਾਨ ਦੀਆਂ ਗੱਲਾਂ ਸੁਣ ਕੇ ਪ੍ਰੇਰਿਤ ਹੋਣਗੇ ਤੇ ਬਾਡੀ ਬਿਲਡਿੰਗ ਦੁਨੀਆ ਦੇ ਵਿੱਚ ਆਪਣਾ ਪੈਰ ਪਾਉਣਗੇ। ਸੋ ਵਧੇਰੀ ਅਪਡੇਟਸ ਜੁੜੇ ਰਹੋ Mitti ਚੈਨਲ ਦੇ ਨਾਲ।